17 ਵਿੱਚ ਵੀ, ਫਿਰ 22 ਵਿੱਚ ਵੀ ਇੱਕ ਕਮੇਟੀ ਬਣੀ, ਇਕਬਾਲ ਸਿੰਘ ਝੁੰਦਾ ਉਹਦੇ ਚੇਅਰਮੈਨ ਬਣੇ, ਉਹ ਲੋਕਾਂ ਦੀ ਆਵਾਜ਼ ਲੈ ਕੇ ਆਏ। ਲੋਕਾਂ ਨੇ ਕਿਹਾ ਸੀਗਾ ਕਿ ਇਹ ਗਲਤੀਆਂ ਹੋਈਆਂ ਨੇ, ਲੋਕਾਂ ਦੀ ਪਰਸੈਪਸ਼ਨ ਸਾਡੇ ਖਿਲਾਫ ਹੋ ਗਈ ਹੈ, ਇਸ ਪਰਸੈਪਸ਼ਨ ਨੂੰ ਠੀਕ ਕਿੱਦਾਂ ਕੀਤਾ ਜਾ ਸਕਦਾ। ਅਸੀਂ ਬੜੀ ਵਾਰੀ ਫਿਰ ਕਹਿੰਦੇ ਰਹੇ ਹਾਂ ਕਿ ਲੋਕਾਂ ਦੀ ਆਵਾਜ਼ ਆਈ ਹੈ ਕਿ ਤੁਸੀਂ ਸ਼੍ਰੀ Akal Takht ਸਾਹਿਬ ਤੇ ਜਾ ਕੇ ਮਾਫੀ ਮੰਗ ਲਓ, ਪਰ ਇਹ ਅੜੇ ਹੋਏ ਸੀਗੇ ਕਿ ਮੈਂ ਨਹੀਂ ਜਾਣਾ। ਅਸੀਂ ਇਹਨਾਂ ਨੂੰ ਬੜਾ ਕਿਹਾ ਕਿ ਬਾਦਲ ਸਾਹਿਬ, ਸਾਡੇ ਮਨ ਦੇ ਉੱਤੇ ਬੋਝ ਹੈ, ਭਾਵੇਂ ਅਸੀਂ ਡਾਇਰੈਕਟ ਤੌਰ ਦੇ ਉੱਤੇ ਇਹਨਾਂ ਚੀਜ਼ਾਂ ਵਿੱਚ ਸ਼ਾਮਲ ਨਹੀਂ ਜਿਹੜੀਆਂ ਗਲਤੀਆਂ ਹੋਈਆਂ, ਕਿਉਂਕਿ ਜਦੋਂ ਦੀਆਂ ਬੇਅਦਬੀਆਂ ਦੀ ਗੱਲ ਆਈ, ਮੈਂ ਇਹ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਉਦੋਂ ਦਾ ਇਹ ਸਾਰਾ ਕਾਰਨਾਮਾ ਸ਼ੁਰੂ ਹੋਇਆ ਕਿ ਇਹ ਜਦੋਂ ਆਮ ਆਦਮੀ ਪਾਰਟੀ ਪੰਜਾਬ 'ਚ ਆਈ। ਰਾਮ ਰਹੀਮ ਦੀ ਜਿਹੜੇ ਚੇਲਿਆਂ ਦਾ ਪ੍ਰੈਸ਼ਰ ਵੀ ਉਦੋਂ ਹੀ ਸ਼ਾਇਦ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪ੍ਰੈਸ਼ਰ ਥੱਲੇ ਆ ਕੇ ਉਹਨਾਂ ਨੇ ਸਾਰੇ ਕੰਮ ਗਲਤ ਕਰ ਦਿੱਤੇ ਕਿ ਵੀ ਇਹ ਵੋਟਾਂ ਦਾ ਸਿਸਟਮ ਜਿਹੜਾ ਹੈ ਉਹ ਸਾਡਾ ਨੁਕਸਾਨ ਹੋ ਜੇ। ਜਿਹੜੀਆਂ ਜਿੰਨੀਆਂ ਵੀ ਗਲਤੀਆਂ ਹੋਈਆਂ, ਮੀਨਸ ਕਿ ਉਹ ਗਲਤੀ ਨੂੰ ਇੱਕ ਇੱਕ ਨੂੰ ਸਿੰਘ ਸਾਹਿਬ ਪੁੱਛਣਗੇ। ਅਕਸਰ ਦੁਬਾਰਾ ਵੀ ਫੇਰ ਪੇਸ਼ ਹੋਣਾ ਨਾ, ਬੁਲਾਉਣਗੇ ਤਾਂ ਸਹੀ ਨਾ ਵੀ ਦੱਸੋ ਭਾਈ ਤੁਸੀਂ ਕਿਹੜੀਆਂ ਗਲਤੀਆਂ ਨੂੰ ਸਵੀਕਾਰ ਕਰਦੇ ਹੋ, ਕਿਹੜੀਆਂ ਕਿਹੜੀਆਂ ਗਲਤੀਆਂ ਹੋਈਆਂ।
ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਹੁਣ ਮੇਰੀ ਝੋਲੀ 'ਚ ਸਾਰੇ, ਚਾਹੇ ਉਹ ਪਾਰਟੀ ਦੇ ਵਿੱਚ, ਸਰਕਾਰ ਦੇ ਵਿੱਚ ਜਿਹੜੀਆਂ ਵੀ ਗਲਤੀਆਂ ਜਿਵੇਂ ਹੋਈਆਂ ਸੀਗੀਆਂ, ਉਹ ਸਾਰੀਆਂ ਮੈਂ ਆਪਣੇ ਉੱਪਰ ਲੈਣਾ, ਤੁਹਾਨੂੰ ਲੱਗਦਾ ਉਹਦੇ ਬਾਅਦ ਕੋਈ ਹੱਲ ਨਿਕਲੇਗਾ?
ਕੀ ਤੁਸੀਂ ਸਵੀਕਾਰ ਕਰਦੇ ਹੋ ਕਿ 2007 ਜਿਹੜਾ ਪਰਚਾ ਹੋਇਆ ਸੀ ਤੁਸੀਂ ਉਹ ਰੱਦ ਕਰਾਇਆ? ਕੀ ਸਵੀਕਾਰ ਕਰਦੇ ਹੋ ਕਿ ਤੁਸੀਂ ਜਿਹਨੂੰ ਛੇਕਿਆ ਹੋਇਆ ਸੀਗਾ ਰਾਮ ਰਹੀਮ ਨੂੰ, ਤੁਸੀਂ ਉਹਦੇ ਨਾਲ ਮੀਟਿੰਗਾਂ ਕੀਤੀਆਂ? ਕੀ ਤੁਸੀਂ ਸਵੀਕਾਰ ਕਰਦੇ ਹੋ ਕਿ ਜਿਹੜਾ ਇੱਥੇ ਦੋ ਨੌਜਵਾਨ ਮਰੇ ਸੀ, ਉਸ ਵੇਲੇ ਗੋਲੀ ਚੱਲੀ ਸੀਗੀ, ਅਣਪਛਾਤਿਆਂ ਨੂੰ ਕਿਉਂ ਤੁਸੀਂ ਪਰਚਾ ਦਰਜ ਕੀਤਾ ਸੀ? ਜਿਹੜਾ ਇੰਨਾ ਲੰਬਾ ਸਮਾਂ ਝੂਠ ਬੋਲ ਕੇ ਵੀ ਤੇ ਗਲਤ ਕੰਮ ਕਰਕੇ ਵੀ ਮੈਂ ਨਾ ਮਾਨੂੰ ਵਾਲੀ ਗੱਲ ਰਹੇ ਤੇ ਲੋਕਾਂ ਦੇ ਵਿੱਚ ਇੰਨਾ ਵੱਡਾ ਨੁਕਸਾਨ ਹੋ ਜੇ ਤੇ ਤਾਂ ਵੀ ਆਪਣੇ ਆਪ ਨੂੰ ਸੁਧਾਰਨ ਦੀ ਗੱਲ ਨਾ ਕਰੇ ਤੇ ਆਪਣੀ ਆਕੜ, ਆਪਣੀ ਹੈਂਕੜ ਤੇ ਆਪਣਾ ਡਿਕਟੇਟਰਾਨਾ ਜਿਹੜਾ ਲੋਕਾਂ ਦੇ ਵਿੱਚ ਰਸੂਖ ਰੱਖੇ, ਤਾਂ ਫਿਰ ਉਹਨੂੰ ਕਿਉਂ ਲੋਕੀ ਮੰਨਣਗੇ?
ਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਬਾਗੀ ਧੜੇ ਨੇ ਅੱਜ ਇੱਥੇ ਇੱਕ ਸੈਮੀਨਾਰ ਕੀਤਾ ਚੰਡੀਗੜ੍ਹ ਦੇ ਵਿੱਚ, ਵਿਚਾਰ ਚਰਚਾ ਹੋਈ, ਖਾਸ ਕਰਕੇ ਜਿਹੜੇ ਉਹ ਅਕਾਲੀ ਦਲ ਨੂੰ ਬਚਾਓ ਲਹਿਰ ਜਿਹੜੀ ਚਲਾ ਰਹੇ ਨੇ ਉਹਨੂੰ ਲੈ ਕੇ ਵੀ ਕਾਫੀ, ਕਿਉਂਕਿ ਵਿਦਵਾਨਾਂ ਨਾਲ ਗੱਲਾਂ ਬਾਤਾਂ ਹੋ ਰਹੀਆਂ ਨੇ, ਸੈਮੀਨਾਰ ਰੱਖਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸਿੱਖੀ ਤੇ ਸਿੱਖਾਂ ਨੂੰ ਬਚਾਉਣ ਲਈ ਜਿਹੜੀ ਅਕਾਲੀ ਲਹਿਰ ਹੈਗੀ ਹੈ ਉਹਨੂੰ ਚਲਾਉਣਾ ਤੇ ਬਚਾਉਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਉਹਨਾਂ ਨੇ ਅੱਜ ਸੈਮੀਨਾਰ ਕਰਵਾਇਆ, ਬੁੱਧੀਜੀਵੀਆਂ ਨਾਲ ਗੱਲਾਂ ਬਾਤਾਂ ਕੀਤੀਆਂ, ਵੱਡੇ ਵੱਡੇ ਲੀਡਰ ਜਿਨ੍ਹਾਂ ਨੂੰ ਅੱਜ ਕੱਲ੍ਹ ਬਾਗੀ ਲੀਡਰ ਕਿਹਾ ਜਾਂਦਾ ਹੈ, ਉਹ ਇੱਥੇ ਇਕੱਤਰ ਹੋਏ। Bibi Jagir Kaur ਬਹੁਤ ਹੀ ਧੜੱਲੇਦਾਰ ਲੀਡਰ ਨੇ ਔਰ ਉਹਨਾਂ ਦੀ ਗੱਲ ਦੇ ਵਿੱਚ ਵਜ਼ਨ ਹੁੰਦਾ ਹੈ ਔਰ ਲੋਕ ਸੁਣਨਾ ਵੀ ਪਸੰਦ ਕਰਦੇ ਉਹਨਾਂ ਨੂੰ। ਉਹ ਸਾਡੇ ਨਾਲ ਨੇ। ਮੀਟਿੰਗ ਖਤਮ ਹੋਈ ਤਾਂ ਅਸੀਂ ਉਹਨਾਂ ਨੂੰ ਕਿਹਾ, ਰਿਕੁਐਸਟ ਕੀਤੀ ਕਿ ਸਵੇਰ ਦੇ ਥੱਕੇ ਹੋਏ ਸੀ, ਪਰ ਅਸੀਂ ਕਿਹਾ ਕਿ ਸਾਡੇ ਨਾਲ ਵੀ ਗੱਲਾਂ ਬਾਤਾਂ ਕਰਦੇ ਜਾਓ। ਬੀਬੀ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਹਰਬਾਨੀ।
ਬੀਬੀ ਜੀ, ਅੱਜ ਜਿਹੜੀ ਤੁਸੀਂ ਮੀਟਿੰਗ ਕੀਤੀ ਹੈ ਇੱਥੇ, ਔਰ ਜੇ ਗੱਲ ਅਸੀਂ ਕਰੀਏ, ਤੁਸੀਂ ਤਾਂ ਖੈਰ ਬੁੱਧੀਜੀਵੀਆਂ ਨੂੰ ਇੱਥੇ ਬੁਲਾਇਆ ਸੀ, ਪਰ ਗੱਲ ਇੱਥੇ ਸ਼ੁਰੂ ਹੁੰਦੀ ਹੈ ਕਿ ਜਿਸ ਤਰੀਕੇ ਦੇ ਨਾਲ ਅੱਜ ਪੱਤਰ ਜਿਹੜੇ ਨੇ ਐਸਜੀਪੀਸੀ ਦਾ ਵੀ ਤੇ ਦੂਜੇ ਪਾਸੇ ਅਕਾਲੀ ਦਲ ਦਾ, ਦੋਨਾਂ ਦੇ ਜਿਹੜੇ Akal Takht ਤੇ ਉਹਨਾਂ ਨੇ ਆਪਣੇ ਸਪਸ਼ਟੀਕਰਨ ਦਿੱਤੇ ਸੀ, ਜਿਹੜੀ ਕਲੈਰੀਫਿਕੇਸ਼ਨ ਦਿੱਤੀ ਸੀਗੀ, ਉਹ ਅੱਜ ਵਾਇਰਲ ਹੋ ਗਏ ਨੇ, ਜਨਤਕ ਹੋ ਗਏ ਨੇ। ਔਰ ਜਨਤਕ ਕੀਤੇ Akal Takht ਸਾਹਿਬ ਵੱਲੋਂ ਜਨਤਕ ਕੀਤੇ ਗਏ, ਪਰ ਉਹ ਇਸ ਟਾਈਮ ਬਿਲਕੁਲ ਜਿਹੜਾ ਜਿਹਨੂੰ ਕਹਿ ਸਕਦੇ ਨਾ ਚਰਚਾ ਵਿਚਾਰ ਦੇ ਵਿੱਚ ਪੂਰੀ ਤਰ੍ਹਾਂ ਆਇਆ ਹੋਇਆ ਹੈ। ਕੀ ਤੁਸੀਂ ਇਹਦੇ ਬਾਰੇ ਕਹੋਗੇ, ਖਾਸ ਤੌਰ ਤੇ ਕਿਉਂਕਿ ਤੁਹਾਡਾ ਧੜਾ ਜਿਹੜਾ ਸੀ, ਗਰੁੱਪ ਜਿਹੜਾ ਸੀ, ਉਹ Akal Takht ਤੇ ਗਿਆ ਔਰ ਉਹਦੇ ਬਾਅਦ ਉਹਨਾਂ ਨੇ ਇੱਕ ਉੱਥੇ ਅਰਜ਼ੋਈ ਕੀਤੀ, ਇੱਕ ਐਪਲੀਕੇਸ਼ਨ ਦਿੱਤੀ, ਇੱਕ ਕੰਪਲੇਂਟ ਕੀਤੀ, ਜੋ ਸਾਹਮਣੇ ਆ ਰਿਹਾ, ਜਦ ਕਿ ਹਜੇ ਜਥੇਦਾਰਾਂ ਦਾ ਫਰਮਾਨ ਆਉਣਾ ਬਾਕੀ ਹੈ, ਪਰ ਜੋ ਸਾਹਮਣੇ ਆਇਆ, ਸੰਤੁਸ਼ਟ ਹੋ?
ਦੇਖੋ, ਇਸ ਤਰ੍ਹਾਂ ਕਿ ਪਹਿਲਾਂ ਤੇ ਅੱਜ ਅਸੀਂ ਜਿਹੜਾ ਸੈਮੀਨਾਰ ਕੀਤਾ, ਉਹ ਅਸੀਂ 5 ਸੈਮੀਨਾਰ ਪਹਿਲਾਂ ਐਲਾਨ ਕੀਤੇ ਹੋਏ ਆ। ਅੱਜ ਦਾ ਜਿਹੜਾ ਵਿਸ਼ਾ ਸੀ ਉਹ ਸਿੱਖ ਪੰਥ ਅੱਗੇ ਦਰਪੇਸ਼ ਜਿਹੜੀਆਂ ਚੁਣੌਤੀਆਂ ਤੇ ਸਿੱਖ ਸੰਸਥਾਵਾਂ ਦਾ ਕੀ ਇਹਨਾਂ ਪ੍ਰਤੀ ਭੂਮਿਕਾ। ਸਿੱਖ ਕੌਮ ਦੇ ਕੋਲ ਤਿੰਨ ਮਹਾਨ ਜਿਹੜੀਆਂ ਸੰਸਥਾਵਾਂ ਨੇ, ਇੱਕ ਹੈ ਸ਼੍ਰੀ Akal Takht ਸਾਹਿਬ, ਇੱਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇੱਕ ਹੈ ਸਿਆਸੀ ਤੌਰ ਤੇ, ਰਾਜਸੀ ਤੌਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ। ਇਹ ਕੌਮ ਦੀਆਂ ਮਹਾਨ ਸੰਸਥਾਵਾਂ ਨੇ ਤੇ ਇਹਨਾਂ ਦੇ ਕਾਰਜ ਵੀ ਜਿਹੜੇ ਆ ਉਹ ਜੁੰਮੇ ਜਿਹੜੇ ਲੱਗੇ ਸੀ, ਉਹ ਪੰਥ ਨੇ ਬੜੀ ਸੋਚ ਸਮਝ ਕੇ ਲਾਏ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਜ਼ਾਦ ਕਰਾਈ, ਗੁਰਧਾਮ ਆਜ਼ਾਦ ਕਰਾਏ, ਪਿੱਠੂ ਸੀ ਜਿਹੜੇ, ਮਹੰਤ ਸੀ ਜਿਹੜੇ, ਮਸੰਦ ਉਹ ਬਾਹਰ ਕੱਢੇ ਤੇ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚੋਂ ਸ਼੍ਰੋਮਣੀ ਕਮੇਟੀ ਨਿਕਲੀ ਤੇ ਉਹਨੇ ਗੁਰਦੁਆਰੇ ਦੀ ਸੇਵਾ ਸੰਭਾਲ ਕੀਤੀ। ਚਲੋ ਖੈਰ, ਲੰਬਾ ਇਤਿਹਾਸ ਮੈਂ ਨਾ ਕਰਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕੋ ਇੱਕ ਸੰਸਥਾ ਦੁਨੀਆ ਵਿੱਚ ਜਿਹੜੀ ਸਿੱਖ ਆਪਣੀ ਮਰਜ਼ੀ ਨਾਲ ਨੁਮਾਇੰਦੇ ਚੁਣ ਕੇ ਭੇਜਦੀ ਹੈ, ਇੱਕੋ ਹੀ ਸੰਸਥਾ ਹੈ ਔਰ ਇੱਕੋ ਹੀ ਸੰਸਥਾ ਜਿਹਨੂੰ ਕਿ ਇਲੈਕਸ਼ਨ ਕਮਿਸ਼ਨ ਦੀ ਰਾਹੀਂ ਚੋਣ ਕੀਤੀ ਜਾਂਦੀ, ਭਾਰਤ ਸਰਕਾਰ ਦੇ ਇਲੈਕਸ਼ਨ ਕਮਿਸ਼ਨ ਰਾਹੀਂ, ਤੇ ਇੱਕੋ ਸੰਸਥਾ ਜਿਹੜੀ ਕਿਸੇ ਐਕਟ ਦੇ ਤਹਿਤ ਕੰਮ ਕਰ ਰਹੀ ਹੈ, ਇੱਕੋ ਸੰਸਥਾ ਜਿਹਦਾ ਸਾਰਾ ਬਜਟ ਜਿਹੜਾ ਹੈ ਉਹ ਕੀ ਆਡੀਟੇਬਲ ਹੈ। ਮਤਲਬ ਕਹਿਣ ਤੋਂ ਭਾਵ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਬਹੁਤ ਮਹਾਨ ਸੰਸਥਾ ਜਿਹਨੂੰ ਆਪਾਂ ਸਿੱਖ ਪਾਰਲੀਮੈਂਟ ਵੀ ਕਹਿ ਦਿੰਦੇ ਹਾਂ। ਹੁਣ ਜਿਹੜੀ ਇਹਦੀ ਰਾਖੀ ਵਾਸਤੇ, ਇਹਨੂੰ ਸਟਰੈਂਥਨਿੰਗ ਕਰਨ ਵਾਸਤੇ, ਇਹਦੇ ਨਾਲ ਸਾਥ ਦੇਣ ਵਾਸਤੇ, ਇਹਨੂੰ ਮਜ਼ਬੂਤ ਕਰਨ ਵਾਸਤੇ ਇੱਕ ਮਹੀਨੇ ਬਾਅਦ ਸ਼੍ਰੋਮਣੀ ਕਮੇਟੀ ਦੇ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਉਸ ਵੇਲੇ ਸਿੱਖਾਂ ਨੇ ਬੜੀ ਦੂਰਅੰਦੇਸ਼ੀ ਨਾਲ ਤਿਆਰ ਕੀਤਾ। ਉਹਦੇ ਕਾਰਜ ਕੀ ਸੀ? ਪੰਥ ਦੀ ਸੇਵਾ ਕਰਨੀ, ਸ਼੍ਰੀ Akal Takht ਸਾਹਿਬ ਦੀ ਰਹਿਤ ਮਰਿਆਦਾ ਦਾ ਘਰ ਘਰ ਪ੍ਰਚਾਰ ਕਰਨਾ, ਪੰਥ ਤੇ ਭੀੜ ਬਣੇ, ਪੰਜਾਬ ਦੇ ਭੀੜ ਬਣੇ, ਉਹਨਾਂ ਮੁੱਦਿਆਂ ਨੂੰ ਤੁਸੀਂ ਸੰਘਰਸ਼ ਕਰਨਾ ਤੇ ਆਪਣਾ ਸੰਘਰਸ਼ ਕਰਕੇ ਕੋਈ ਕੁਰਬਾਨੀ ਕਰਨੀ ਪੈ ਜੇ ਤੁਸੀਂ ਪਿੱਛੇ ਨਹੀਂ ਹਟਣਾ। ਸੋ ਕੀਤਾ ਕੰਮ ਸ਼੍ਰੋਮਣੀ ਅਕਾਲੀ ਦਲ ਨੇ, ਬਹੁਤ ਕੰਮ ਕੀਤੇ, ਬੜੀਆਂ ਪ੍ਰਾਪਤੀਆਂ ਵੀ ਕੀਤੀਆਂ, ਬੜੇ ਸੰਘਰਸ਼ ਲੜੇ। ਜਿਸ ਤਰ੍ਹਾਂ ਪੰਜਾਬੀ ਸੂਬੇ ਦਾ ਸੰਘਰਸ਼ ਆ ਗਿਆ, ਕਿਉਂਕਿ ਮੁੱਕਰ ਗਈ ਸੀ ਕਾਂਗਰਸ ਸਰਕਾਰ, ਕਾਂਗਰਸ ਵਾਲੇ ਮੁੱਕਰ ਗਏ ਸੀਗੇ, ਉਹਨਾਂ ਨੇ ਪੰਜਾਬੀ ਸੂਬਾ ਵੀ ਅਸੀਂ ਭਾਸ਼ਾ ਦੇ ਆਧਾਰ ਦੇ ਉੱਤੇ ਤੁਹਾਨੂੰ ਸੂਬੇ ਦੇਵਾਂਗੇ, ਸਾਨੂੰ ਨਹੀਂ ਦਿੱਤਾ, ਉਹਦੇ ਲਈ ਸੰਘਰਸ਼ ਕਰਨਾ ਪਿਆ, ਭਾਵੇਂ ਛੋਟਾ ਮਿਲਿਆ, ਬਹੁਤ ਸਾਰੇ ਪੰਜਾਬੀ ਬੋਲਦੇ ਇਲਾਕੇ ਬਾਹਰ ਰਹਿ ਗਏ, ਪਰ ਫਿਰ ਵੀ ਲੋਕਾਂ ਨੇ ਸੋਚਿਆ ਚੱਲ ਕਿਤੇ ਤਾਂ ਸਿੱਖਾਂ ਦੀ ਜਿਹੜੀ ਹੈ ਸੋਚ ਹੋਏਗੀ, ਸਿੱਖਾਂ ਦੀ ਤਾਕਤ ਹੋਏਗੀ।
ਸੋ ਧਰਮ ਯੁੱਧ ਮੋਰਚਾ ਕੀਤਾ ਗਿਆ, ਫਿਰ ਪਾਣੀਆਂ ਦੇ ਮੋਰਚੇ ਲੱਗੇ, ਇਸ ਤਰ੍ਹਾਂ ਦੇ ਬਹੁਤ ਸਾਰੇ। ਚੰਡੀਗੜ੍ਹ ਦੇ ਮੋਰਚਾ ਬੜਾ ਲੱਗਾ ਰਿਹਾ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ ਬੜਾ ਰੌਲਾ ਪੈਂਦਾ ਰਿਹਾ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਸੀ ਸ਼੍ਰੋਮਣੀ ਅਕਾਲੀ ਦਲ ਨੇ ਡਟ ਕੇ ਲੜੀਆਂ, ਲੋਕਾਂ ਦਾ ਵਿਸ਼ਵਾਸ ਜਿੱਤਿਆ ਤੇ ਲੋਕਾਂ ਨੇ ਇੰਨਾ ਮਾਣ ਕੀਤਾ ਕਿ ਸਰਕਾਰਾਂ ਵੀ ਬਣਾਤੀਆਂ, ਜਦੋਂ ਕਿ ਸਰਕਾਰਾਂ ਬਣਾਉਣ ਵਾਸਤੇ ਨਹੀਂ ਸੀ ਸ਼੍ਰੋਮਣੀ ਅਕਾਲੀ ਦਲ ਬਣਿਆ। ਔਰ ਲੋਕਾਂ ਨੇ ਮਾਣ ਕੀਤਾ, ਵਿਸ਼ਵਾਸ ਉਹਨਾਂ 'ਚ ਪੈਦਾ ਹੋ ਗਿਆ ਕਿ ਇੱਕ ਖੇਤਰੀ ਪਾਰਟੀ ਬਣ ਕੇ ਕੰਮ ਕਰੋ ਤੇ ਖੇਤਰੀ ਪਾਰਟੀ ਜਿਹੜੀ ਹੈ ਉਹ ਵੀ ਇੱਕ ਇਤਿਹਾਸਕ ਪਾਰਟੀ ਹੈ, ਨਾ ਕਿ ਐਵੇਂ। ਸੋ ਇਹ ਸਾਰੀਆਂ ਗੱਲਾਂ ਦਾ ਜਿਹੜਾ ਸੀਗਾ ਉਹ ਅੱਜ ਸਾਰਾ ਵਿਸ਼ਲੇਸ਼ਣ ਕੀਤਾ ਗਿਆ ਕਿ ਕਿਵੇਂ ਭੂਮਿਕਾ ਨਿਭਾਉਣੀ ਹੈ ਸ਼੍ਰੋਮਣੀ ਅਕਾਲੀ ਦਲ ਨੇ, ਕਿਵੇਂ ਸ਼੍ਰੀ Akal Takht ਸਾਹਿਬ ਦਾ ਕੀ ਰੋਲ ਰਿਹਾ ਤੇ ਕਿਵੇਂ ਉੱਥੇ ਕੌਮ ਨੇ ਸ਼੍ਰੀ Akal Takht ਸਾਹਿਬ ਦੀ ਮਹਾਨਤਾ ਨੂੰ ਸਮਝਿਆ। ਸੋ ਇਹ ਸਾਰੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਵੇਂ ਮਜ਼ਬੂਤ ਹੋਵੇ, ਕਿਸ ਤਰ੍ਹਾਂ ਇਹਨੂੰ ਤਕੜਾ ਕਰਨਾ ਸੀ, ਕਿਵੇਂ ਅਸੀਂ ਇਹਦੀ ਆਜ਼ਾਦ ਹਸਤੀ ਨੂੰ ਬਣਾਈ ਰੱਖਣਾ, ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਵਿਚਾਰੀਆਂ। ਦੂਜੀ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਪੱਤਰਾਂ ਵਾਲੀ, ਦੇਖੋ ਸਾਡੇ ਮਨ ਦੇ ਉੱਤੇ ਬੋਝ ਸੀਗਾ ਬੜੇ ਚਿਰਾਂ ਤੋਂ। ਜਦੋਂ 17 ਵਿੱਚ ਵੀ, ਫਿਰ 22 ਵਿੱਚ ਵੀ ਇੱਕ ਕਮੇਟੀ ਬਣੀ, ਇਕਬਾਲ ਸਿੰਘ ਝੁੰਦਾ ਉਹਦੇ ਚੇਅਰਮੈਨ ਬਣੇ, ਉਹ ਲੋਕਾਂ ਦੀ ਆਵਾਜ਼ ਲੈ ਕੇ ਆਏ। ਲੋਕਾਂ ਨੇ ਕਿਹਾ ਸੀਗਾ ਕਿ ਇਹ ਗਲਤੀਆਂ ਹੋਈਆਂ ਨੇ, ਲੋਕਾਂ ਦੀ ਪਰਸੈਪਸ਼ਨ ਸਾਡੇ ਖਿਲਾਫ ਹੋ ਗਈ ਹੈ, ਇਸ ਪਰਸੈਪਸ਼ਨ ਨੂੰ ਠੀਕ ਕਿੱਦਾਂ ਕੀਤਾ ਜਾ ਸਕਦਾ। ਦੇਖੋ, ਜਦ ਤੱਕ ਲੋਕਾਂ ਦੀ ਸੋਚ ਸਾਡੇ ਪ੍ਰਤੀ ਨਹੀਂ ਆਉਂਦੀ ਤੇ ਅਸੀਂ ਕਿੱਦਾਂ ਕਾਮਯਾਬੀ ਲਵਾਂਗੇ? ਅਸੀਂ ਬੜੀ ਵਾਰੀ ਫਿਰ ਕਹਿੰਦੇ ਰਹੇ ਹਾਂ ਕਿ ਲੋਕਾਂ ਦੀ ਆਵਾਜ਼ ਆਈ ਹੈ ਕਿ ਤੁਸੀਂ ਸ਼੍ਰੀ Akal Takht ਸਾਹਿਬ ਤੇ ਜਾ ਕੇ ਮਾਫੀ ਮੰਗ ਲਓ, ਕਿਉਂਕਿ ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਇਹ ਪਰਮਾਤਮਾ ਦੇ ਘਰ ਦੇ ਵਿੱਚ ਜਿਹੜਾ ਸ਼ਰਨ ਤੇ ਜਾਂਦਾ, ਤੇ ਗੁਰੂ ਘਰ ਦੇ ਵਿੱਚ ਜਾ ਕੇ ਸਾਨੂੰ ਕੋਈ ਵੱਡੇ ਵੱਡਿਆਂ ਨੇ ਜਾ ਕੇ ਮਾਫੀਆਂ ਮੰਗੀਆਂ ਨੇ। ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਆ ਜਾਂਦਾ ਹੈ, ਬਰਨਾਲਾ ਸਾਹਿਬ ਚੀਫ ਮਿਨਿਸਟਰ ਸੀਗੇ, ਬੂਟਾ ਸਿੰਘ ਗ੍ਰਹਿ ਮੰਤਰੀ ਸੀਗੇ, ਮਾਸਟਰ ਤਾਰਾ ਸਿੰਘ ਜੀ ਉਹਨਾਂ ਨੇ ਉੱਥੇ ਜਾ ਕੇ ਮਾਫੀ ਮੰਗੀ ਸੀ। ਬੜੀਆਂ ਗੱਲਾਂ ਜੇ ਪਿਛਲੇ ਇਤਿਹਾਸ ਦੇਖੀਏ, ਪਰ ਇਹ ਅੜੇ ਹੋਏ ਸੀਗੇ ਕਿ ਮੈਂ ਨਹੀਂ ਜਾਣਾ। ਅਸੀਂ ਇਹਨਾਂ ਨੂੰ ਬੜਾ ਕਿਹਾ ਕਿ ਬਾਦਲ ਸਾਹਿਬ, ਸਾਡੇ ਮਨ ਦੇ ਉੱਤੇ ਬੋਝ ਹੈ, ਭਾਵੇਂ ਅਸੀਂ ਡਾਇਰੈਕਟ ਤੌਰ ਦੇ ਉੱਤੇ ਇਹਨਾਂ ਚੀਜ਼ਾਂ ਵਿੱਚ ਸ਼ਾਮਲ ਨਹੀਂ ਜਿਹੜੀਆਂ ਗਲਤੀਆਂ ਹੋਈਆਂ, ਪਰ ਕਮ ਸੇ ਕਮ ਅਸੀਂ ਤੁਹਾਡੇ ਨਾਲ ਡਿਫੈਂਡ ਕਰਦੇ ਰਹੇ ਹਾਂ, ਅਸੀਂ ਪਾਰਟੀ 'ਚ ਰਹੇ ਹਾਂ, ਅਸੀਂ ਪਾਰਟੀ ਦੀ ਮਜ਼ਬੂਤੀ ਲਈ ਲੜਦੇ ਰਹੇ ਹਾਂ, ਲੋਕਾਂ ਨਾਲ ਵੀ ਲੜਦੇ ਰਹੇ ਹਾਂ। ਪਰ ਦੁੱਖ ਹੈ ਸਾਨੂੰ ਕਿ ਸਾਨੂੰ ਇਸ ਕਰਕੇ ਕਈ ਵਾਰੀ ਹੁੰਦਾ ਸੀਗਾ ਕਿ ਕਾਂਗਰਸ ਦੀ ਸਰਕਾਰ ਜਦੋਂ ਬਣੀ ਹੈ, ਉਹਨਾਂ ਨੇ ਵੀ ਸਹੁੰਆਂ ਖਾ ਖਾ ਕੇ ਗੁਟਕਾ ਸਾਹਿਬ ਦੀਆਂ ਕਿਹਾ ਸੀਗਾ ਕਿ ਅਸੀਂ ਦੋਸ਼ੀ ਫੜਾਂਗੇ। ਉਹਨਾਂ ਨੇ ਵੀ ਸਿਆਸਤ ਖੇਡੀ, 5 ਸਾਲ ਨਿਕਲ ਗਏ, ਕੁਛ ਨਹੀਂ ਕੀਤਾ। ਨਸ਼ਿਆਂ ਦਾ ਹੜ੍ਹ ਆਇਆ ਜਿਹੜਾ, ਇਹਨੂੰ ਰੋਕਾਂਗੇ ਅਸੀਂ, ਉਹ ਵੀ ਕੁਛ ਨਹੀਂ ਬਣਿਆ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਨੇ ਕਿਹਾ, 2.5 ਸਾਲ ਨਿਕਲ ਗਏ ਆ ਜੀ, ਨਾ ਤੇ ਕੋਈ ਬੇਅਦਬੀ ਦੀ ਗੱਲ ਨਿਕਲੀ ਹੈ ਤੇ ਨਾ ਹੀ ਕੋਈ ਨਸ਼ਿਆਂ ਦੀ ਗੱਲ ਨਿਕਲੀ ਹੈ। ਸੋ ਇਹ ਸਾਰੀਆਂ ਗੱਲਾਂ ਤੋਂ ਕਈ ਵਾਰੀ ਸਾਨੂੰ ਦੁੱਖ ਵੀ ਆਉਂਦਾ ਸੀਗਾ ਕਿ ਕਿਤੇ ਐਵੇਂ ਨਾ ਸਾਰਾ ਕੋਈ ਝੂਠ ਬਣਦਾ ਹੋਵੇ, ਜਿਹੜਾ ਕੋਈ ਸਿਆਸਤੀ ਖੇਡਦੇ ਹੋਣ, ਕਿਉਂਕਿ ਇਹ ਜਦੋਂ ਦੀਆਂ ਬੇਅਦਬੀਆਂ ਦੀ ਗੱਲ ਆਈ, ਮੈਂ ਇਹ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਉਦੋਂ ਦਾ ਇਹ ਸਾਰਾ ਕਾਰਨਾਮਾ ਸ਼ੁਰੂ ਹੋਇਆ ਕਿ ਇਹ ਜਦੋਂ ਆਮ ਆਦਮੀ ਪਾਰਟੀ ਪੰਜਾਬ 'ਚ ਆਈ।
ਜਿਹੜਾ ਇਹ ਸਾਰਾ ਵੋਟਾਂ ਦਾ ਪ੍ਰੈਸ਼ਰ ਜਾਂ ਰਾਮ ਰਹੀਮ ਦੀ ਜਿਹੜੇ ਚੇਲਿਆਂ ਦਾ ਪ੍ਰੈਸ਼ਰ ਵੀ ਉਦੋਂ ਹੀ ਸ਼ਾਇਦ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪ੍ਰੈਸ਼ਰ ਥੱਲੇ ਆ ਕੇ ਉਹਨਾਂ ਨੇ ਸਾਰੇ ਕੰਮ ਗਲਤ ਕਰ ਦਿੱਤੇ ਕਿ ਵੀ ਇਹ ਵੋਟਾਂ ਦਾ ਸਿਸਟਮ ਜਿਹੜਾ ਹੈ ਉਹ ਸਾਡਾ ਨੁਕਸਾਨ ਹੋ ਜੇ। ਇਹੀ ਗੱਲ ਹੋਏਗੀ, ਕਿਉਂਕਿ ਆਮ ਆਦਮੀ ਪਾਰਟੀ ਜਿਉਂ ਤੋਂ ਐਂਟਰ ਕੀਤੀ ਹੈ ਉਦੋਂ ਤੋਂ ਲੈ ਕੇ ਇਹ ਸਾਡਾ ਵੱਡਾ ਨੁਕਸਾਨ ਹੋਇਆ। ਸੋ ਇਹ ਸਾਰਾ ਸਾਡੇ ਤੇ ਬੋਝ ਸੀਗਾ। ਫਿਰ ਅਸੀਂ ਇੱਕ ਦਿਨ ਸਲਾਹ ਕੀਤੀ ਵੀ ਜੇ ਨਹੀਂ ਮੰਨਦੇ ਤੇ ਅਸੀਂ ਸਾਰੇ ਜਾਣੇ ਚੱਲੀਏ, ਤੇ ਅਸੀਂ ਚਲੇ ਗਏ। ਫਿਰ ਮਨ ਬਣਾ ਲਿਆ, ਅਸੀਂ ਚਲੇ ਗਏ। ਉਹ 'ਚ ਅਸੀਂ ਲਿਖ ਦਿੱਤਾ ਕਿ ਸਰਦਾਰ ਪ੍ਰਕਾਸ਼ ਸਿੰਘ, ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਸੀ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ, ਇਹ ਚਾਰ ਪੰਜ ਗੱਲਾਂ ਜਿਹੜੀਆਂ ਹੋਈਆਂ ਜਿਹਦਾ ਸਾਡੇ ਮਨ ਤੇ ਬੋਝ ਹੈ, ਅਸੀਂ ਗਾਹੇ ਬਗਾਹੇ ਉਹਦੀ ਸਪੋਰਟ ਵੀ ਕਰਦੇ ਰਹੇ ਹਾਂ, ਅਸੀਂ ਡਿਫੈਂਡ ਵੀ ਕਰਦੇ ਰਹੇ ਹਾਂ ਪਾਰਟੀ ਦੀ ਖਾਤਰ, ਡਿਸਿਪਲਨ ਦੀ ਖਾਤਰ, ਤੇ ਇਸ ਕਰਕੇ ਅਸੀਂ ਪੰਥ ਦੀ ਆਵਾਜ਼ ਬਣ ਕੇ ਬਾਹਰ ਨਹੀਂ ਨਿਕਲ ਸਕੇ। ਸਾਡੇ ਮਨ ਤੇ ਬੋਝ ਹੈ ਤੇ ਸਿੰਘ ਸਾਹਿਬ ਨੂੰ ਬੇਨਤੀ ਹੈ ਕਿ ਸਾਡਾ ਜਿੰਨਾ ਕੁ ਦੋਸ਼ ਹੋਵੇ ਉਹ ਸਾਨੂੰ ਜ਼ਰੂਰ ਗੁਰਮਤਿ ਅਨੁਸਾਰ ਸਾਨੂੰ ਸੇਵਾ ਲਾਵੇ। ਅੱਜ ਉਹਨਾਂ ਨੇ ਫਿਰ ਇਹਨਾਂ ਨੂੰ ਬੁਲਾਇਆ ਸੀ, ਇਹਨਾਂ ਨੇ ਜਵਾਬ ਦਿੱਤਾ ਉਦਣ ਜਾ ਕੇ ਪੇਸ਼ ਹੋ ਕੇ, ਔਰ ਅੱਜ ਜਿਹੜਾ ਜਨਤਕ ਹੋਇਆ ਉਹਦੇ 'ਚ ਇਹੀ ਲਿਖਿਆ ਉਹਨਾਂ ਨੇ। ਚਲੋ ਇੰਨਾ ਸ਼ੁਕਰ ਹੈ ਸਾਡੀ ਇੱਕ ਕਿਤੇ ਪ੍ਰਾਪਤੀ ਹੋ ਗਈ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਸੇਵਾਦਾਰਾਂ ਦੇ ਕਹਿਣ ਦੇ ਉੱਤੇ ਪੇਸ਼ ਤੇ ਹੋ ਗਏ, ਜਵਾਬ ਤੇ ਕੁਛ ਦਿੱਤਾ। ਭਾਵੇਂ ਇਹਨਾਂ ਨੇ ਇੰਨਾ ਕੁ ਲਿਖਿਆ ਸ਼ਾਰਟ ਕਰਕੇ ਕਿ ਮੈਂ ਕਿਸੇ ਦੇ ਸਵਾਲ ਜਵਾਬ ਨਹੀਂ ਕਰਨੇ, ਜਿੰਨੀਆਂ ਵੀ ਗਲਤੀਆਂ ਹੋਈਆਂ ਮੈਂ ਆਪਣੀ ਝੋਲੀ 'ਚ ਪਾਉਂਦਾ। ਠੀਕ ਹੈ ਜੀ। ਹੁਣ ਜਿਹੜੀਆਂ ਜਿੰਨੀਆਂ ਵੀ ਗਲਤੀਆਂ ਹੋਈਆਂ, ਮੀਨਸ ਕਿ ਉਹ ਗਲਤੀ ਨੂੰ ਇੱਕ ਇੱਕ ਨੂੰ ਸਿੰਘ ਸਾਹਿਬ ਪੁੱਛਣਗੇ। ਅਕਸਰ ਦੁਬਾਰਾ ਵੀ ਫੇਰ ਪੇਸ਼ ਹੋਣਾ ਨਾ, ਬੁਲਾਉਣਗੇ ਤਾਂ ਸਹੀ ਨਾ ਵੀ ਦੱਸੋ ਭਾਈ ਤੁਸੀਂ ਕਿਹੜੀਆਂ ਗਲਤੀਆਂ ਨੂੰ ਸਵੀਕਾਰ ਕਰਦੇ ਹੋ, ਕਿਹੜੀਆਂ ਕਿਹੜੀਆਂ ਗਲਤੀਆਂ ਹੋਈਆਂ, ਕੀ ਤੁਸੀਂ ਸਵੀਕਾਰ ਕਰਦੇ ਹੋ ਕਿ 2007 ਜਿਹੜਾ ਪਰਚਾ ਹੋਇਆ ਸੀ ਤੁਸੀਂ ਉਹ ਰੱਦ ਕਰਾਇਆ? ਕੀ ਸਵੀਕਾਰ ਕਰਦੇ ਹੋ ਕਿ ਤੁਸੀਂ ਜਿਹਨੂੰ ਛੇਕਿਆ ਹੋਇਆ ਸੀਗਾ ਰਾਮ ਰਹੀਮ ਨੂੰ, ਤੁਸੀਂ ਉਹਦੇ ਨਾਲ ਮੀਟਿੰਗਾਂ ਕੀਤੀਆਂ? ਕੀ ਤੁਸੀਂ ਸਵੀਕਾਰ ਕਰਦੇ ਹੋ ਕਿ ਜਿਹੜਾ ਇੱਥੇ ਦੋ ਨੌਜਵਾਨ ਮਰੇ ਸੀ ਉਸ ਵੇਲੇ ਗੋਲੀ ਚੱਲੀ ਸੀਗੀ, ਅਣਪਛਾਤਿਆਂ ਨੂੰ ਕਿਉਂ ਤੁਸੀਂ ਪਰਚਾ ਦਰਜ ਕੀਤਾ ਸੀ? ਕੀ ਤੁਸੀਂ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਉਹਦੇ ਲਈ ਸਿੱਧਾ ਬਲੇਮ ਜਿਹੜਾ ਸੀਗਾ ਉਹ ਰਾਮ ਰਹੀਮ ਤੇ ਜਾਂਦਾ ਸੀ, ਹਨੀਪ੍ਰੀਤ ਤੇ ਜਾਂਦਾ ਸੀ, ਤੁਸੀਂ ਉਹਨੂੰ ਮਾਫ ਕਿਉਂ ਕਰਾਇਆ? ਤੁਸੀਂ ਸਿੰਘ ਸਾਹਿਬ ਨੂੰ ਉੱਥੇ ਬੁਲਾਏ ਸੀਗੇ? ਮਤਲਬ ਇਹ ਸਾਰੀਆਂ ਗੱਲਾਂ ਤੁਹਾਨੂੰ ਪੁੱਛਣਗੇ ਨਾ ਜੀ, ਇਸ ਕਰਕੇ ਜਦੋਂ ਪੁੱਛਣਗੇ ਫਿਰ ਉਹ ਜਵਾਬ ਦੇਣਗੇ।
ਜੀ, ਮੈਂ ਪੁੱਛਿਆ ਸੀ ਕਿ ਤੁਸੀਂ ਸੰਤੁਸ਼ਟ ਹੋ ਨਾਲ ਸਭ ਤੋਂ ਵੱਡੀ ਗੱਲ ਜੇ ਤੁਸੀਂ ਬਰੀਕੀ ਨਾਲ ਉਹ ਸਾਰੀ ਜਿਹੜੀ ਸਪਸ਼ਟੀਕਰਨ ਜਾਂ ਲੈਟਰ ਜਿਹੜੀ ਪੱਤਰ ਬਾਹਰ ਆਇਆ ਉਹਨੂੰ ਦੇਖਿਆ ਹੋਏ, ਐਸਜੀਪੀਸੀ ਵਾਲੇ ਪੱਤਰ ਦੇ ਵਿੱਚ ਬੜਾ ਬਰੀਫ ਜਿਹੀ ਉਹਨਾਂ ਨੇ ਗੱਲ ਕੀਤੀ ਹੈ। ਉਹਨਾਂ ਨੇ ਸਿਰਫ ਜਿਹੜੇ ਇਸ਼ਤਿਹਾਰਾਂ ਦੀ ਗੱਲ ਕੀਤੀ ਹੈ ਔਰ ਜੇ ਗੱਲ ਕੀਤੀ ਹੈ ਤਾਂ ਉਹਨਾਂ ਨੇ ਇਹ ਕਹੀ ਵੀ ਉਸ ਵੇਲੇ ਦੇ ਜਿਹੜੇ ਪ੍ਰਧਾਨ ਸੀਗੇ ਉਹ ਅਵਤਾਰ ਸਿੰਘ ਜੀ ਸੀਗੇ ਤੇ ਹੁਣ ਉਹ ਦੁਨੀਆ 'ਚ ਨਹੀਂ ਨੇ। ਉਹ ਉਹਨਾਂ ਨੇ ਨਹੀਂ ਲਿਖਿਆ, ਉਹਦੇ ਵਿੱਚ ਨਹੀਂ ਲਿਖਿਆ ਹੋਇਆ, ਪਰ ਆਪਾਂ ਅੱਗੇ ਗੱਲ ਕਰ ਰਹੇ ਵੀ ਉਹ ਤਾਂ ਅੱਜ ਦੁਨੀਆ 'ਚ ਨਹੀਂ ਹੈਗੇ।
ਉਹਨਾਂ ਨੇ ਉਹ ਚਿੱਠੀ ਦੇਖੋ ਜਿਹੜਾ ਮਤਾ ਪਾਸ।
ਦੂਜੇ ਬੀਬੀ ਇੱਕ ਮਿੰਟ, ਮੇਰਾ ਸਵਾਲ ਇਹ ਸੀਗਾ ਵੀ ਅਗਲੀ ਇੱਕ ਜਿਹੜੀ ਚਿੱਠੀ ਹੈ ਉਹਦੇ ਵਿੱਚ ਜਿਹਦੇ ਸੁਖਬੀਰ ਬਾਦਲ ਹੋਣਾਂ ਦਾ ਵੀ ਲੱਗਿਆ ਹੋਇਆ ਤਾਂ ਉਸ ਤੋਂ ਪਹਿਲੇ ਪ੍ਰਕਾਸ਼ ਸਿੰਘ ਬਾਦਲ ਦਾ ਲੱਗਿਆ ਹੋਇਆ ਔਰ ਉਹਦੇ ਵਿੱਚ ਖਾਸ ਤੌਰ ਤੇ ਉਹ ਗੱਲ ਕਹੀ ਗਈ ਹੈ ਕਿ ਪ੍ਰਕਾਸ਼ ਸਿੰਘ ਬਾਦਲ ਗਏ ਸਨ। ਤੁਸੀਂ ਵੀ ਕਹਿ ਰਹੇ ਹੋ ਕਿ ਉਦੋਂ ਇਹਨਾਂ ਨੂੰ ਕਿਹਾ ਸੀ ਵੀ ਜਾਓ Akal Takht ਤੇ, ਤੇ ਉਹ ਨਹੀਂ ਗਏ। ਅੱਜ ਚੀਮਾ ਸਾਹਿਬ ਵੀ ਇਹੀ ਕਹਿ ਰਹੇ ਸੀ ਵੀ ਉਹ ਗਏ ਸੀਗੇ Akal Takht ਤੇ, ਤੇ ਉਹ ਖਬਰਾਂ ਵੀ ਲੱਗੀਆਂ ਸੀਗੀਆਂ, ਸਾਡੀਆਂ ਫੋਟੋਆਂ ਵੀ ਆਈਆਂ ਸੀ, ਤੇ ਜਿਹੜੇ ਬਾਗੀ ਹੁਣ ਦੂਸਰੇ ਪਾਸੇ ਖੜੇ ਹੋ ਕੇ, ਸਾਡੇ ਸਾਹਮਣੇ ਖੜੇ ਹੋ ਕੇ ਗੱਲਾਂ ਬਾਤਾਂ ਕਰ ਰਹੇ ਨੇ, ਉਹਨਾਂ 'ਚੋਂ ਉਹ ਨਾਲ ਗਏ ਸੀ ਸਾਡੇ।
ਮੇਰਾ ਖਿਆਲ ਹੈ ਅਸੀਂ ਨਾਲ ਨਹੀਂ ਗਏ, ਨਾ ਸਾਨੂੰ ਪਤਾ ਹੀ ਹੈ। ਚੀਮਾ ਸਾਹਿਬ ਦੀ ਫੋਟੋ ਸੀ।
ਤੁਹਾਡਾ ਨਾਮ ਨਹੀਂ ਲਿਆ ਸੀ ਉਹਨਾਂ ਨੇ ਐਗਜ਼ੈਕਟਲੀ, ਪਰ ਉਹਨਾਂ ਨੇ ਕਿਹਾ ਸੀ ਕੁਝ ਹੋਣਾ।
ਹਾਂਜੀ, ਮੈਨੂੰ ਨਹੀਂ ਪਤਾ, ਚਲੋ ਗਏ ਹੋਣਗੇ, ਪਰ ਉਹ ਚਿੱਠੀ ਦਾ ਜ਼ਿਕਰ ਕਦੀ ਆਇਆ ਨਹੀਂ। ਉਹਦਾ ਅਖਬਾਰ ਦੀ ਵੀ ਇਹਨਾਂ ਨੇ ਖਬਰ ਤੇ ਲਾਈ ਸੀਗੀ, ਉਹ ਵੀ ਅਖਬਾਰ 'ਚ ਖਬਰ ਆਈ ਹੈ। ਹੋ ਸਕਦਾ ਕਈ ਵਾਰੀ ਵਿਸਰ ਜਾਂਦਾ, ਤੇ ਮੇਰਾ ਖਿਆਲ ਹੈ ਕਿ ਕਦੀ ਕੋਈ ਇੱਦਾਂ ਦੀ ਗੱਲ ਨਹੀਂ ਸੀ ਹੋਈ। ਹੋ ਸਕਦਾ, ਮੈਂ ਨਹੀਂ ਕਹਿ ਸਕਦੀ ਜਿਹਦੀ ਅਖਬਾਰ 'ਚ ਖਬਰ ਆਈ ਹੈ
ਪਰ ਢੀਂਡਸਾ ਸਾਹਿਬ ਜਿਹੜੇ ਨੇ ਨਾ ਤੁਹਾਡੇ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਹੈ। ਉਹ ਕਹਿੰਦੇ ਜੀ ਅਸੀਂ ਕਿਹਾ ਸੀਗਾ ਬਾਦਲ ਸਾਹਿਬ ਨੂੰ, ਵੱਡੇ ਬਾਦਲ ਸਾਹਿਬ ਵੀ ਜਾਓ, ਪਰ ਕਹਿੰਦੇ ਉਹ ਗਏ ਨਹੀਂ ਹੈਗੇ ਤੇ ਉਹ ਰਸਤੇ 'ਚ ਮੁੜ ਆਏ ਸੀਗੇ ਤੇ ਬਾਕੀ ਪੱਤਰ ਭੇਜਤਾ ਸੀ।
ਵੀ ਜਾਓ।
ਉਹਨਾਂ ਦੀ ਐਵੇਂ ਦਾ ਕੁਝ ਕਹਿਣਾ ਸੀਗਾ।
ਨਾ, ਮੈਂ ਦੇਖੋ ਇਹਦੇ ਬਾਰੇ ਕੁਝ ਨਹੀਂ ਕਹਿੰਦੀ ਕਿਉਂਕਿ ਮੈਨੂੰ ਬਹੁਤਾ ਪਤਾ ਨਹੀਂ, ਮੈਂ ਝੂਠ ਨਹੀਂ ਬੋਲਣਾ ਵੀ ਉਹ ਗਏ ਸੀ ਜਾਂ ਨਹੀਂ ਗਏ ਸੀ। ਪਰ ਜਿਹੜੀ ਉਹ ਅਖਬਾਰ 'ਚ ਖਬਰ ਲੱਗੀ ਹੈ ਨਾ ਜੀ, ਉਹਦੇ 'ਚ ਜਿਹੜਾ ਉਹਨਾਂ ਲਿਖਿਆ ਹੋਇਆ ਕਿ ਉਹ ਪੱਤਰ ਦੇ ਕੇ ਆਏ, ਤੇ ਉਹ ਪੱਤਰ ਕੀ ਦਿੱਤਾ ਕੀ ਨਹੀਂ ਦਿੱਤਾ ਉਹ ਤੇ ਉਹ ਹੀ ਜਾਣਦੇ ਹੋਣਗੇ।
ਜੀ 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 ਜੀ।
ਉਹ ਵੀ ਪੱਤਰ ਇਹਨਾਂ ਨਾਲ ਲਾਇਆ ਹੋਇਆ, ਇਹ ਵੀ ਪੱਤਰ ਦਿੱਤਾ।
ਹੂੰ ਹੂੰ
ਤੇ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ ਉਸ ਵੇਲੇ, ਉਹ ਸੀ ਮੱਕੜ ਸਾਹਿਬ।
ਹੂੰ।
ਤੇ ਉਹ ਅਵਤਾਰ ਸਿੰਘ ਜੀ ਮੱਕੜ ਉਸ ਵੇਲੇ, ਕਿਉਂਕਿ ਸ਼੍ਰੋਮਣੀ ਕਮੇਟੀ ਚੁਣੀ ਤੇ ਗਈ ਸੀ, ਪਰ ਅਜੇ ਜਿਹੜਾ ਹਾਊਸ ਸੀਗਾ ਉਹ ਮਨਜ਼ੂਰ ਨਹੀਂ ਸੀ ਹੋਇਆ, ਨੋਟੀਫਿਕੇਸ਼ਨ ਨਹੀਂ ਸੀ ਹੋਈ।
ਜੀ ਜੀ।
ਸਾਨੂੰ ਬੁਲਾਇਆ ਗਿਆ ਸੀ ਉਹਦਾ, ਉਹ ਵੀ ਗੈਰ ਕਾਨੂੰਨੀ ਬੁਲਾਇਆ ਗਿਆ ਵੀ ਇਹਨਾਂ ਨੇ ਮਾਫੀ ਦੇ ਦਿੱਤੀ Akal Takht ਦੇ ਜਥੇਦਾਰ ਨੇ, ਹੁਣ ਜਿਹੜਾ ਹੈਗਾ ਸਾਰੇ ਜਾਣੇ ਇੱਥੇ ਇਹ ਜਿਹੜਾ ਪਾਠ ਕਰਾਇਆ ਜਾਵੇ ਵੀ ਗੁਰਦੁਆਰਿਆਂ ਦੇ ਵਿੱਚ, ਵੀ ਇਹ ਪਸ਼ਚਾਤਾਪ ਜਿਹੜਾ ਇਹ ਲੱਗਾ ਵੀ ਜਿਹੜਾ ਅਸੀਂ ਸਭ ਕੁਝ ਜਿਹੜਾ ਮਾਫ ਕੀਤਾ, ਤਨਖਾਹ ਲੱਗੀ ਜਿਹੜੀ ਸੀ, ਤੇ ਉਹ ਫਿਰ ਸਾਰਾ ਕੁਝ ਉਸ ਵੇਲੇ ਸਾਨੂੰ ਬੁਲਾਏ ਸੀ ਜਦੋਂ।
ਤਨਖਾਹ ਲੱਗੀ।
ਪਰ ਚਲੋ ਕਹਿਣ ਤੋਂ ਭਾਵ ਕਿ ਉਹ ਐਗਜ਼ੈਕਟਿਵ ਕੰਮ ਕਰ ਰਹੀ ਸੀ, ਮੱਕੜ ਸਾਹਿਬ ਸੀਗੇ, ਇਹਨਾਂ ਨੇ ਉਹੀ ਚਿੱਠੀ ਭੇਜ ਦਿੱਤੀ।
ਜੀ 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 ਜੀ। ਜਿੱਥੋਂ ਤੱਕ ਬੀਬੀ ਜੀ ਗੱਲ ਕੀਤੀ ਜਾਏ ਤਾਂ ਸਾਰਾ ਦਾ ਸਾਰਾ ਜਿਹੜਾ ਹੁਣ ਮਾਹੌਲ ਬਣਦਾ ਨਜ਼ਰ ਆ ਰਿਹਾ, ਸਾਹਮਣੇ ਆਮਣੇ ਹੋਏ ਪਏ ਪੂਰੇ ਤਰੀਕੇ ਦੇ ਨਾਲ। ਜੇ ਗੱਲ ਕਰੀਏ ਤੁਹਾਨੂੰ ਬਾਗੀ ਧੜਾ, ਬਾਗੀ ਕਿਹਾ ਜਾ ਰਿਹਾ ਬਾਰ-ਬਾਰ, ਪਹਿਲਾਂ ਤਾਂ ਬਾਗੀ ਕਹਾਣਾ ਕਿਵੇਂ ਦਾ ਲੱਗ ਰਿਹਾ? ਰੋਜ਼ ਬਾਗੀ ਧੜਾ ਕਿਹਾ ਜਾਂਦਾ ਤੁਹਾਨੂੰ।
ਅਸੀਂ ਬਾਗੀ ਹੈ ਨਹੀਂ ਜੀ। ਉਹ ਦੇਖੋ ਜੀ, ਬਾਗੀ ਤੇ ਉਹ ਹੈ ਜਿਨ੍ਹਾਂ ਨੇ ਪਾਰਟੀ ਦਾ ਕੈਂਡੀਡੇਟ ਹਰਾਉਣ ਲਈ ਉੱਥੇ ਬਰਾਬਰ BSP ਦੀ ਮਨਜ਼ੂਰ ਕੀਤੀ। ਬਾਗੀ ਕੌਣ ਹੁੰਦਾ? ਜਿਹੜਾ ਪਾਰਟੀ ਦੇ ਖਿਲਾਫ ਗਤੀਵਿਧੀ ਕਰੇ। ਅਸੀਂ ਤੇ ਕੀਤੀ ਕੋਈ ਨਹੀਂ।
ਜੀ ਜੀ।
ਜੇ ਉੱਥੇ ਇਹਨਾਂ ਨੇ ਕੈਂਡੀਡੇਟ ਖਿਲਾਰਿਆ ਸੀ, ਉਹਦੀ ਸਪੋਰਟ ਤੇ ਪੈਸਾ ਵੀ ਲਾਇਆ ਤੇ ਅਸੀਂ ਮਿਹਨਤ ਵੀ ਕੀਤੀ, ਠੀਕ ਹੈ, ਜਲੰਧਰ ਦੇ ਵਿੱਚ। ਬਾਗੀ ਤੇ ਇਹ ਨਾ ਜਿਨ੍ਹਾਂ ਨੇ ਮੁਖਾਲਫਤ ਕੀਤੀ। ਦੂਜੀ ਗੱਲ, ਇੱਕ ਵੀ ਗਤੀਵਿਧੀ ਦੱਸ ਦੇਣ। ਇਹ ਕਹਿੰਦੇ ਜੀ ਇਹਨਾਂ ਸੁਧਾਰ ਲਹਿਰ ਕਿਉਂ ਖੜੀ ਕੀਤੀ ਹੈ, ਪ੍ਰੈਜ਼ੀਡੀਅਮ ਕਿਉਂ ਬਣਾਈ ਹੈ? ਉਹ ਅਸੀਂ ਇਸ ਲਈ ਕੀਤੀ ਹੈ ਜਦੋਂ ਨੇ ਕੱਢ ਹੀ ਦਿੱਤਾ ਸਾਨੂੰ ਬਿਨਾਂ ਵਜ੍ਹਾ ਤੋਂ, ਤੇ ਅਸੀਂ ਸੁਧਾਰ ਲਹਿਰ ਇਸ ਲਈ ਸ਼ੁਰੂ ਕੀਤੀ ਹੈ ਕਿ ਜਿਹੜੀਆਂ ਸਾਡੀਆਂ ਕਮੀਆਂ ਨੇ ਦੂਰ ਕਰਨ ਵਾਸਤੇ ਲੋਕਾਂ 'ਚ ਜਾਈਏ। ਇਹਦਾ ਮਤਲਬ ਅਸੀਂ ਇਹ ਕਹੀਏ ਵੀ ਸ਼੍ਰੋਮਣੀ ਅਕਾਲੀ ਦਲ ਖਤਮ ਕਰੋ? ਅਸੀਂ ਤਾਂ ਇਹੀ ਕਹਿ ਰਹੇ ਹਾਂ, ਸ਼੍ਰੋਮਣੀ ਅਕਾਲੀ ਦਲ ਨੂੰ ਸੁਧਾਰੀਏ, ਇਹਦੀ ਕਾਮਯਾਬੀ ਕਰੀਏ, ਲੋਕਾਂ ਨੂੰ ਆਪਣੇ ਵੱਲ ਖਿੱਚੀਏ, ਲੋਕਾਂ ਦਾ ਭਰੋਸਾ ਜਿੱਤੀਏ। ਲੋਕੀ ਕਿਉਂ ਆਉਣਗੇ ਸਾਡੇ ਕੋਲ?
ਜੀ।
ਜਦ ਤੱਕ ਭਰੋਸਾ ਨਹੀਂ ਪੈਦਾ ਹੋਏਗਾ, ਲੋਕੀ ਆਉਣਗੇ ਕਿਉਂ? ਸੋ ਇਸ ਕਰਕੇ ਇਸ ਤੇ ਭਰੋਸਾ ਜਿੱਤਣ ਵਾਸਤੇ ਕਹਿ ਰਹੇ ਹਾਂ ਕਿ ਆਓ ਭਾਈ, ਸ਼੍ਰੋਮਣੀ ਅਕਾਲੀ ਦਲ ਤੁਹਾਡਾ, ਤੁਹਾਡੀ ਪਾਰਟੀ ਹੈ, ਤੁਹਾਡੀ ਮਾਂ ਪਾਰਟੀ ਹੈ, ਇਹਦੇ ਨਾਲ ਜੁੜੋ।
ਸਰਪ੍ਰਸਤ ਕੱਢਤੇ, ਤੁਹਾਨੂੰ ਕੱਢਤਾ, ਉਹਨਾਂ ਸਾਰਿਆਂ ਨੂੰ ਇਕੱਠੇ ਕੋਲ ਖਿੱਚ ਕੇ ਲੈ ਕੇ ਆਏ ਸੀ। ਸਰਪ੍ਰਸਤ ਸਾਹਿਬ ਦੇ ਤਾਂ ਘਰ ਗਏ ਸੀ ਢੀਂਡਸਾ ਸਾਹਿਬ ਦੇ, ਤੁਹਾਨੂੰ ਆਵਾਜ਼ ਮਾਰੀ ਸੀ ਕਿ ਬੀਬੀ ਜੀ ਤੁਸੀਂ ਵੀ ਸਾਡੇ ਕੋਲ ਆਓ ਵਾਪਸ ਜਾਂ ਕਿਸ ਤਰ੍ਹਾਂ।
ਦਰਅਸਲ
ਔਰ ਤੁਸੀਂ ਤਾਂ ਉਦੋਂ ਵੀ ਕਹਿੰਦੇ ਰਹਿ ਰਹੇ ਸੀ ਵੀ ਉਹਨਾਂ ਨੇ ਚਾਹੇ ਮੈਨੂੰ ਕਰਤਾ, ਪਰ ਮੈਂ ਤਾਂ ਅਕਾਲੀ ਦਲ ਤੋਂ ਦੂਰ ਕਦੀ ਹੋਈ ਨਹੀਂ।
ਮੈਂ ਤੇ ਪਾਰਟੀ, ਹਾਂ, ਦੇਖੋ, ਅਕਾਲੀ ਕੋਈ ਵੀ ਸਿੱਖ ਕਿਤੇ ਬੈਠਾ ਨਾ ਜੀ, ਉਹ ਅਕਾਲ ਪੁਰਖ ਨੂੰ ਸਮਰਪਿਤ ਹੈ।
ਉਹ ਸ਼੍ਰੀ Akal Takht ਸਾਹਿਬ ਨੂੰ ਸਮਰਪਿਤ ਹੈ। ਕੋਈ ਜ਼ਰੂਰੀ ਨਹੀਂ ਅਕਾਲੀ ਦਲ ਪਾਰਟੀ 'ਚ ਹੀ ਬੈਠਾ ਹੋਇਆ, ਹਰ ਸਿੱਖ ਅਕਾਲੀ ਹੈ ਜਿੱਥੇ ਬੈਠਾ ਹੋਇਆ, ਜਿਹੜਾ ਸਮਰਪਿਤ ਹੈ Akal Takht ਨੂੰ। ਇਸ ਕਰਕੇ ਸਾਨੂੰ ਕੱਢ ਹੀ ਨਹੀਂ ਸਕਦੇ, ਕਿਉਂਕਿ ਅਕਾਲੀ ਇੱਕ ਸੋਚ ਦਾ ਨਾਮ ਹੈ, ਅਕਾਲੀ ਇੱਕ ਵਿਚਾਰਧਾਰਾ ਦਾ ਨਾਮ ਹੈ, ਅਕਾਲੀ ਕਿਸੇ ਮਰਿਆਦਾ ਦਾ ਨਾਮ ਹੈ। ਇਹਨਾਂ ਨੇ ਜੋ ਕਰਦੇ ਆ ਜੀ ਬਿਲਕੁਲ ਗੈਰ ਕਾਨੂੰਨੀ ਹੈ। ਕੋਈ ਉੱਥੇ ਸਾਡੀ ਨਾਂ ਨਿਸ਼ਾਨ ਨਹੀਂ ਹੈਗਾ ਸਾਡੇ ਸੰਵਿਧਾਨ ਵਿੱਚ ਕਿਤੇ ਲਿਖਿਆ। ਸਿਰਫ ਇੱਕ ਪ੍ਰਧਾਨ ਕੀ ਕਰਦੇ ਹੁੰਦੇ ਆ, ਆਪਣੀ ਸਹੂਲਤ ਵਾਸਤੇ ਇੱਕ ਬਣਾ ਦਿੰਦੇ ਆ ਜੀ, ਇੱਕ ਡਰਾਵਾ ਜਿਹਾ ਪਾਉਣ ਵਾਸਤੇ ਇੱਕ ਅਨੁਸ਼ਾਸਨੀ ਕਮੇਟੀ। ਉਹ ਅਨੁਸ਼ਾਸਨੀ ਕਮੇਟੀ ਕੋਈ ਮਤਾ ਨਹੀਂ ਕਿਤੇ ਪਿਆ ਸੀ, ਕੋਈ ਵਰਕਿੰਗ ਕਮੇਟੀ 'ਚ ਨਹੀਂ ਸੀ ਪਤਾ, ਐਵੇਂ ਸਾਡੇ ਸਾਹਮਣੇ ਕੋਰ ਕਮੇਟੀ 'ਚ ਕਿਹਾ ਸੀ ਉਹਨਾਂ ਨੇ ਵੀ ਆਪਾਂ ਬਣਾ ਦਿੰਦੇ ਆ ਜੀ। ਅੱਛਾ, ਉਹ ਬਣਾਤੀ। ਹੁਣ ਉਹਨਾਂ ਨੇ ਸਾਨੂੰ ਬੁਲਾਇਆ ਹੀ ਨਹੀਂ, ਕੋਈ ਨੋਟਿਸ ਨਹੀਂ ਦਿੱਤਾ ਕਿ ਤੁਹਾਡੀ ਵੀ ਕੋਈ ਗਲਤੀ ਹੈ, ਕੋਈ ਗਤੀਵਿਧੀ ਕਿਹੜੀ ਖਿਲਾਫ ਹੈ, ਕੀ ਨਹੀਂ ਹੈ, ਸਿੱਧਾ ਹੀ ਜੀ ਕੱਢੋ ਬਾਹਰ। ਕੋਰ ਕਮੇਟੀ ਦੇ 9 ਮੈਂਬਰ ਆ ਜਿਹੜੇ ਸਾਨੂੰ ਕੱਢਿਆ ਜੀ। ਤੁਸੀਂ ਹੈਰਾਨ ਹੋਵੋਗੇ, ਤੁਸੀਂ ਕੋਈ ਪੁੱਛ ਤੇ ਲੈਣ ਕਿਸੇ ਨੂੰ ਵੀ ਕੀ ਤੁਹਾਡਾ ਕਸੂਰ ਕੀ ਹੈ, ਕੀਤਾ ਕੀ ਹੈ। ਸੋ ਇਹ ਜਿਹੜੀਆਂ ਚੀਜ਼ਾਂ ਫਿਰ ਪਹਿਲਾਂ ਸਰਪ੍ਰਸਤ ਨੂੰ ਕੱਢਿਆ ਨਹੀਂ ਸੀ, ਦੂਜੇ ਦਿਨ ਕਹਿੰਦੇ ਜੀ ਬੜੇ ਅਫਸੋਸ ਦੀ ਗੱਲ ਹੈ ਕਿ ਕੋਲ ਬੈਠੇ ਇਹਨਾਂ ਦੇ ਕਹਿ ਰਹੇ ਹੈ ਜਿਹੜੇ ਵੀ ਇਹ ਸਰਪ੍ਰਸਤ ਜਿਹੜਾ ਹੁੰਦਾ ਸਰਪਲਸ ਹੁੰਦਾ, ਇਹਦੇ ਤੇ ਕੋਈ ਕੰਮ ਹੀ ਨਹੀਂ ਹੁੰਦਾ ਤੇ ਵਿਹਲਾ ਬੰਦਾ ਜਿਹੜਾ ਲਾ ਦਈਦਾ ਉੱਤੇ। ਤੇ ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬ੍ਰਹਮਪੁਰਾ ਸਾਹਿਬ ਤੁਸੀਂ ਸਰਪ੍ਰਸਤ ਬਣਾਏ ਸੀ, ਮੁੱਖ ਮੰਤਰੀ ਰਿਹਾ ਬੰਦਾ, ਜਿਹੜਾ ਪ੍ਰਧਾਨ ਰਿਹਾ ਇੰਨੀ ਚਿਰ ਲੰਬੀ ਦਾ, ਇੰਨੀ ਵੱਡੀ ਸੇਵਾ, ਤੁਸੀਂ ਉਸ ਬਾਪ ਦੀ ਵੀ ਬੇਇੱਜ਼ਤੀ ਕਰਾਈ ਜਾਂਦੇ ਹੋ। ਕਮ ਸੇ ਕਮ ਇਹ ਤਾਂ ਸੋਚੋ ਤੁਸੀਂ ਕੀ ਕਹਿ ਕੀ ਰਹੇ ਹੋ। ਇਹ ਬੁਖਲਾ ਗਏ ਆ ਜੀ, ਐਕਚੁਅਲੀ ਪੈਨਿਕ ਹੋ ਗਏ ਆ, ਇਹ ਡਰੇ ਪਏ ਨੇ ਵਿੱਚੋਂ ਵੀ ਸਾਡੇ ਕੋਲ ਗਲਤੀਆਂ ਜਿਹੜੀਆਂ ਹੋਈਆਂ ਸੀ ਸੁਧਾਰੀਏ ਕਿੱਦਾਂ। ਹੁਣ ਇਹ ਮੂੰਹੋਂ ਕਹਿ ਕੁਛ ਨਹੀਂ ਸਕਦੇ ਪਰ ਵਿੱਚੋਂ ਡਰੇ ਪਏ ਆ।
ਜਿਹੜਾ ਇੱਕ ਨਵਾਂ ਵੀ ਧੜਿਆਂ ਦੇ ਉਭਾਰ ਹੋਏ, ਹੁਣ ਤੁਹਾਡਾ ਇੱਕ ਧੜਾ ਵੱਖ ਚੱਲ ਰਿਹਾ, ਤੁਸੀਂ ਆਪਣੇ ਇੱਕ ਜ਼ੋਰ ਲਾ ਰਹੇ ਹੋ। ਬਾਰ-ਬਾਰ ਜੇ ਗੱਲ ਕਰੀਏ, ਜਿਵੇਂ ਅਸੀਂ ਢੀਂਡਸਾ ਸਾਹਿਬ ਨਾਲ ਗੱਲ ਕੀਤੀ ਸੀ, ਉਹ ਵੀ ਇਹੀ ਕਹਿ ਰਹੇ ਸੀਗੇ, ਕਹਿੰਦੇ ਜਿਵੇਂ ਤੁਸੀਂ ਹੁਣੇ ਗੱਲ ਕੀਤੀ ਕਿ ਅਨੁਸ਼ਾਸਨੀ ਕਮੇਟੀ ਦਾ ਤਾਂ ਲਫ਼ਜ਼ ਸੰਵਿਧਾਨ ਦੇ ਵਿੱਚ ਹੈ ਹੀ ਉਹ ਨਹੀਂ, ਪਹਿਲੀ ਗੱਲ। ਔਰ ਜਿੱਥੋਂ ਤੱਕ ਦੂਸਰਾ ਇੱਕ ਧੜਾ ਵੀ ਹੋ ਰਿਹਾ, ਤੁਸੀਂ ਵੀ ਚੱਲ ਰਹੇ ਹੋ ਤੇ ਉਹ ਆਪਣੀ ਗੱਲ ਬਾਰ-ਬਾਰ ਉਹੀ ਸਫਾਈ ਦੇ ਰਹੇ ਨੇ। ਉਸ ਤਰੀਕੇ ਨਾਲ ਤੁਹਾਨੂੰ ਕੀ ਲੱਗਦਾ ਹੈ, ਜਿਹੜਾ ਇਹ ਇੱਕ ਤਰ੍ਹਾਂ ਦਾ ਪੂਰੀ ਤਰੀਕੇ ਨਾਲ ਫੈਲ ਗਿਆ ਕੰਮ, ਜਿਹਨੂੰ ਕਹਿ ਸਕਦੇ ਹਾਂ, ਜਿਹੜਾ ਇਕੱਠਾ ਹੀ ਨਹੀਂ ਹੋ ਰਿਹਾ, ਖਿਲਰ ਰਿਹਾ ਲਗਾਤਾਰ, ਖਲਾਰਾ ਜਿਹਾ ਹੋ ਗਿਆ, ਕਿਵੇਂ ਇਕੱਠਾ ਹੋਏਗਾ? ਦੂਜੀ ਗੱਲ, ਜਿਹੜਾ ਇੱਕ ਉਧਰ ਧੜਾ ਖੜਾ ਹੋ ਰਿਹਾ, ਜਿਹੜਾ ਕਿ ਮੋਗਾ ਦੇ ਵਿੱਚ ਵੀ ਰੈਲੀ ਹੋਈ ਸੀਗੀ ਤੇ ਕਹਿ ਰਹੇ ਜੀ ਇੱਕ ਇੱਕ ਧੜਾ ਖੜਾ ਹੋਏਗਾ ਤਾਂ ਉਹਨਾਂ ਦਾ ਜਿਹੜਾ ਪ੍ਰਧਾਨ ਬਣਾ ਦਿੱਤਾ ਜਾਏਗਾ।
ਦੇਖੋ, ਖਲਾ ਜਿਹੜਾ ਖਲਾ ਆਇਆ ਨਾ ਜੀ, ਉਹ ਫਿਰ ਹਰ ਇੱਕ ਦੇ ਮਨ 'ਚ ਦਰਦ ਤੇ ਆਈ ਹੈ, ਉਹ ਕਿਸੇ ਨਾ ਕਿਸੇ ਬਹਾਨੇ ਲੋਕਾਂ 'ਚ ਜਾ ਰਹੇ ਹੈ। ਹੋ ਸਕਦਾ ਕਿ ਪ੍ਰਮਾਤਮਾ ਨੇ ਕੋਈ ਐਸੇ ਕੌਤਕ ਵਰਤਾਉਣਾ ਹੋਵੇ ਵੀ ਜਦੋਂ ਇਹ ਸੋਚ ਇੱਕ ਹੋ ਗਈ ਸਾਰਿਆਂ ਦੀ ਕਿ ਪੰਜਾਬ ਬਚਾਓ, ਸ਼੍ਰੋਮਣੀ ਅਕਾਲੀ ਦਲ ਬਚਾਓ, ਹੋ ਸਕਦਾ ਇਕੱਠੇ ਹੀ ਹੋ ਜਾਣ ਸਾਰੇ, ਕੋਈ ਪਤਾ ਲੱਗਦਾ ਜੀ। ਕਿਉਂਕਿ ਉਹ ਵੀ ਸਾਰੇ ਬਾਦਲ ਸਾਹਿਬ ਦੇ ਖਿਲਾਫ ਹੀ ਹੈ, ਪਾਰਟੀ ਦੇ ਖਿਲਾਫ ਨਹੀਂ ਹੈਗੇ।
ਤੁਸੀਂ ਬਹੁਤ ਪੁਰਾਣੇ
ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਨਹੀਂ ਹੈਗੇ, ਉਹ ਵੀ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਬਚੇ। ਸਿਰਫ ਬਾਦਲ ਸਾਹਿਬ ਦੇ ਖਿਲਾਫ ਹੈ, ਬਾਦਲ ਪਰਿਵਾਰ ਦੇ ਖਿਲਾਫ ਹੈ। ਲੋਕਾਂ ਦੇ ਵਿੱਚ ਇੱਕ ਨਫ਼ਰਤ ਜਿਹੀ ਪੈਦਾ ਹੋ ਗਈ ਹੈ, ਲੋਕੀ ਨਹੀਂ ਆਉਣਾ ਚਾਹੁੰਦੇ।
ਤੁਹਾਨੂੰ ਲੱਗਦਾ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਹੁਣ ਮੇਰੀ ਝੋਲੀ 'ਚ ਸਾਰੇ, ਚਾਹੇ ਉਹ ਪਾਰਟੀ ਦੇ ਵਿੱਚ, ਸਰਕਾਰ ਦੇ ਵਿੱਚ ਜਿਹੜੀਆਂ ਵੀ ਗਲਤੀਆਂ ਜਿਵੇਂ ਹੋਈਆਂ ਸੀਗੀਆਂ, ਉਹ ਸਾਰੀਆਂ ਮੈਂ ਆਪਣੇ ਉੱਪਰ ਲੈਣਾ, ਤੁਹਾਨੂੰ ਲੱਗਦਾ ਉਹਦੇ ਬਾਅਦ ਕੋਈ ਹੱਲ ਨਿਕਲੇਗਾ ਜੋ ਖਾਸ ਤਰ ਦੂਸਰਾ ਤੀਸਰਾ ਧੜਾ ਚਾਹ ਰਿਹਾ ਹੈ?
ਦੇਖੋ ਜੀ, ਗੱਲ ਨਹੀਂ, ਗੱਲ ਇਹ ਹੈ ਕਿ ਲੋਕ ਜਿਹੜੇ ਹੈ ਹੁਣ ਉਹਨਾਂ ਤੋਂ ਧਰਮ ਪ੍ਰਤੀ ਤੇ ਰਾਜਨੀਤੀ ਪ੍ਰਤੀ ਭਰੋਸਾ ਗਵਾ ਬੈਠੇ। ਜਿਸ ਪਾਰਟੀ ਦੇ ਲੀਡਰ ਤੇ ਭਰੋਸਾ ਹੀ ਨਾ ਰਹਿ ਜੇ, ਉਹਨੂੰ ਲੀਡਰ ਕਿਉਂ ਮੰਨੂਗਾ ਕੋਈ? ਕਿਉਂ ਮੰਨੂਗਾ ਦੱਸੋ? ਜਿਹੜਾ ਇੰਨਾ ਲੰਬਾ ਸਮਾਂ ਝੂਠ ਬੋਲ ਕੇ ਵੀ ਤੇ ਗਲਤ ਕੰਮ ਕਰਕੇ ਵੀ ਮੈਂ ਨਾ ਮਾਨੂੰ ਵਾਲੀ ਗੱਲ ਰਹੇ ਤੇ ਲੋਕਾਂ ਦੇ ਵਿੱਚ ਇੰਨਾ ਵੱਡਾ ਨੁਕਸਾਨ ਹੋ ਜੇ ਤੇ ਤਾਂ ਵੀ ਆਪਣੇ ਆਪ ਨੂੰ ਸੁਧਾਰਨ ਦੀ ਗੱਲ ਨਾ ਕਰੇ, ਤੇ ਆਪਣੀ ਆਕੜ, ਆਪਣੀ ਹੈਂਕੜ ਤੇ ਆਪਣਾ ਡਿਕਟੇਟਰਾਨਾ ਜਿਹੜਾ ਲੋਕਾਂ ਦੇ ਵਿੱਚ ਰਸੂਖ ਰੱਖੇ, ਤਾਂ ਫਿਰ ਉਹਨੂੰ ਕਿਉਂ ਲੋਕੀ ਮੰਨਣਗੇ ਜੀ?
Core Committee ਭੰਗ ਕਰਤੀ ਉਹਨਾਂ ਨੇ, ਨਵੀਂ Core Committee ਬਣਾਤੀ, 22-23 ਲੋਕ ਬਣਾਤੇ ਹੈ।
ਤੁਸੀਂ ਇਹ ਦੱਸੋ ਜੀ, ਅੱਜ ਮੈਂ ਬੜੀ ਹੈਰਾਨ ਹੋਈ। ਤੁਸੀਂ ਇਹ ਦੱਸੋ, ਕੱਲ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ? ਕੋਈ ਨਹੀਂ ਨਾ ਹੋਈ। ਪਰਸੋਂ ਹੋਈ? ਕੋਈ ਨਹੀਂ ਹੋਈ। ਕਹਿੰਦੇ ਜੀ ਵਰਕਿੰਗ ਕਮੇਟੀ ਵੱਲੋਂ Core Committee ਦੀ ਬਣਾਈ ਗਈ। ਕਿੱਥੇ ਹੋਈ ਮੀਟਿੰਗ? ਅਸੀਂ ਵੀ ਵਰਕਿੰਗ ਕਮੇਟੀ ਦੇ ਮੈਂਬਰ ਸੀ, ਸਾਨੂੰ ਤਾਂ ਪਹਿਲਾਂ ਵੀ ਨਹੀਂ ਕਿਸੇ ਨੇ ਬੁਲਾਇਆ। 15 ਸਾਲ ਹੋ ਗਏ, ਵਰਕਿੰਗ ਕਮੇਟੀ ਦੀ ਕਦੀ ਮੀਟਿੰਗ ਨਹੀਂ ਹੋਈ।
ਤੁਸੀਂ ਬਹੁਤ ਹੀ ਡਿਫਰੈਂਟ, ਤੁਸੀਂ ਡਿਫਰੈਂਟ ਸ਼ਖਸੀਅਤ ਰਹੇ ਹੋ, ਧਾਰਮਿਕ ਪਾਸੇ ਵੀ ਰਹੇ ਹੋ, ਤੁਸੀਂ ਇਲੈਕਸ਼ਨਸ ਵੀ ਲੜੇ ਹੈ, ਤੁਸੀਂ ਦੋਨੋਂ ਚੀਜ਼ਾਂ, ਸਿਆਸਤ ਵੀ ਦੇਖੀ ਹੈ, ਦੂਜੇ ਪਾਸੇ ਵੀ ਦੇਖਿਆ।
ਝੂਠ ਕਿਉਂ ਕਹਿੰਦੇ ਆ ਜੀ? ਜੀ।
ਹੁਣ ਜਿਹੜੀ ਇੱਕ ਉਧਰ Core Committee ਬਣਾਈ ਗਈ, ਉਹਦੇ ਵਿੱਚ ਰਜਿੰਦਰ ਸਿੰਘ ਧਾਮੀ ਸਭ ਤੋਂ ਪਹਿਲਾ ਨਾਮ ਉਹ ਜਦੋਂ ਹੈਗਾ ਆਉਂਦਾ, ਉਹਦੇ ਵਿੱਚ ਜਿਹੜੇ ਐਕਸ ਆਫੀਸ਼ੀਓ ਨੇ ਵਿੱਚ ਬੀਬਾ ਹਰਸਿਮਰਤ ਕੌਰ ਦਾ ਵੀ ਨਾਮ ਆਉਂਦਾ। ਔਰਤਾਂ ਕੋਈ ਜ਼ਿਆਦਾ ਨਹੀਂ ਦਿਖ ਰਹੀਆਂ, ਖਾਸ ਕਰਕੇ Core Committee ਤਾਂ ਇੱਕ ਵੀ ਨਹੀਂ ਹੈ 22-23 ਮੈਂਬਰਾਂ ਦੇ ਵਿੱਚ ਔਰਤਾਂ ਦੀ ਸ਼ਮੂਲੀਅਤ, ਜਦ ਕਿ ਜੇ ਆਪਾਂ ਧਰਮ ਦੀ ਗੱਲ ਕਰੀਏ ਫਿਰ ਵੀ ਔਰਤਾਂ ਦੀ ਗੱਲ ਜ਼ਿਆਦਾ ਆਉਂਦੀ ਹੈ। ਔਰਤਾਂ ਨੂੰ ਤਾਂ ਗੁਰੂ ਸਾਹਿਬ ਨੇ ਵੀ ਜਿਹੜਾ ਹੈ ਕਿਹੜਾ ਸਥਾਨ ਦਿੱਤਾ, ਮੈਨੂੰ ਦੱਸਣ ਦੀ ਲੋੜ ਨਹੀਂ, ਤੁਹਾਨੂੰ ਤਾਂ ਸਭ ਤੋਂ ਜ਼ਿਆਦਾ ਪਤਾ ਹੈ। ਤੇ ਦੂਸਰੇ ਪਾਸੇ ਜੇ ਦੇਖਿਆ ਜਾਏ ਤਾਂ ਐਕਸ ਅਫੀਸ਼ੀਓ 'ਚ ਇੱਕ ਬੀਬਾ ਜੀ ਨੇ ਬਸ, ਹੋਰ ਮਤਲਬ ਔਰਤਾਂ ਦੀ Core Committee ਦੇ ਵਿੱਚ ਉਹਨਾਂ ਦੀ ਗੱਲ ਕੌਣ ਕਰੇਗਾ? ਉੱਥੇ ਰੱਖਿਆ ਨਹੀਂ ਉਹਨਾਂ ਨੇ ਕਿਸੇ ਤਰੀਕੇ ਦਾ। ਦੂਜਾ ਸਵਾਲ ਹੈ ਕਿ ਜਿਸ ਤਰੀਕੇ ਨਾਲ ਤੁਹਾਡਾ ਪ੍ਰੈਜ਼ੀਡੀਅਮ ਬਣਿਆ, ਉਹਦੇ ਵਿੱਚ ਯੂਥ ਨੂੰ ਵੀ ਰੱਖਿਆ ਗਿਆ ਹੈ ਤੇ ਉੱਥੇ ਕੋਸ਼ਿਸ਼ ਤਿੰਨ ਬੀਬੀਆਂ ਪਾਈਆਂ, ਯੂਥ ਰੱਖਿਆ ਗਿਆ ਉਹਦੇ ਵਿੱਚ, ਜਿਹੜਾ ਉਹਨਾਂ ਨੇ ਯੂਥ ਦਾ ਵੀ ਕੋਈ ਖਾਸ ਨਹੀਂ ਕੀਤਾ ਪਰ ਕੋਸ਼ਿਸ਼ ਕੀਤੀ ਹੈ ਹੁਣ ਦੋ ਤਿੰਨ ਲੋਕਾਂ ਨੂੰ ਪਾਉਣ ਦੀ, ਤੇ ਤੁਹਾਨੂੰ ਕੀ ਲੱਗਦਾ ਹੈ?
ਅਸੀਂ ਤਿੰਨ ਬੀਬੀਆਂ ਵੀ ਪਾਈਆਂ। ਦੇਖੋ, ਗੱਲ ਇਹ ਹੈ ਕਿ ਉਹ ਤੇ ਉਹਨਾਂ ਨੂੰ ਵਿੱਚ ਪਾਉਂਦੇ ਆ ਜਿਹੜਾ ਹੱਥ ਠੋਕਾ ਜਾਈ ਹੋਵੇ। ਹਰਜਿੰਦਰ ਸਿੰਘ ਧਾਮੀ, ਚਲੋ ਮੈਂ ਨਹੀਂ ਕਹਿੰਦੀ Core Committee 'ਚ ਆਉਂਦੇ ਆ, ਪ੍ਰਧਾਨ ਜੀ ਬਹਿੰਦਾ ਹੀ ਹੁੰਦਾ। ਮੈਂ ਵੀ ਜਦੋਂ ਪ੍ਰਧਾਨ ਸੀਗੀ ਜੀ, ਮੈਨੂੰ ਵੀ ਬੁਲਾਉਂਦੇ ਹੁੰਦੇ ਸੀਗੇ, ਵਿੱਚ ਬੈਠੀਦਾ ਸੀ। ਕਿਉਂਕਿ ਸਾਡਾ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਆ ਨਾ ਜੀ, ਕਈ ਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਮੁਸ਼ਕਲਾਂ ਵੀ ਜਿਹੜੀਆਂ ਹੁੰਦੀਆਂ, ਉਹ ਸ਼੍ਰੋਮਣੀ ਅਕਾਲੀ ਦਲ ਡਿਸਕਸ ਕਰਦਾ। ਇਹ ਤੇ ਮੈਂ ਨਹੀਂ ਕਹਿ ਸਕਦੀ ਕਿ ਇਹਨਾਂ ਦੋਨੋਂ ਚੀਜ਼ਾਂ ਵੱਖਰੀਆਂ ਕਰ ਦਿੱਤੀਆਂ ਜਾਣ, ਇਹ ਇੱਕ ਦੂਜੇ ਦੇ ਪੂਰਕ ਨੇ। ਇਹਨੇ ਸਟਰੈਂਥ ਕਰਨੀ ਹੁੰਦੀ ਉਹਨਾਂ ਨੂੰ। ਪਰ ਉਦੋਂ ਤਕਲੀਫ ਹੁੰਦੀ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਕਿਸੇ ਸਿਆਸੀ ਦਖਲਅੰਦਾਜ਼ੀ ਦੇ ਨਾਲ ਸ਼੍ਰੋਮਣੀ ਕਮੇਟੀ ਦਾ ਅਕਸ ਗਿਰੇ।
ਸਿੱਖਾਂ ਦਾ ਵਿਸ਼ਵਾਸ ਟੁੱਟੇ ਤੇ ਸਿੱਖ ਸਿਧਾਂਤਾਂ ਨੂੰ ਕਿਤੇ ਕਤਲ ਹੋਵੇ, ਉਦੋਂ ਤਕਲੀਫ ਹੁੰਦੀ, ਮਰਿਆਦਾ ਦਾ ਨੁਕਸਾਨ ਹੋਵੇ, ਉਹ ਨੁਕਸਾਨ ਹੈ। ਵਿੱਚ ਬਹਿ ਜਾਣਾ ਕੋਈ ਜੁਰਮ ਨਹੀਂ, ਕਿਉਂਕਿ ਇੱਕ ਰਿਸਪੈਕਟ ਵਜੋਂ ਕਹਿ ਲਓ ਵੀ ਪ੍ਰਧਾਨ ਹੈ ਸ਼੍ਰੋਮਣੀ ਕਮੇਟੀ ਦਾ, ਉਹਨਾਂ ਨੂੰ ਬੁਲਾ ਲਓ।
ਜੀ। ਨਾਲੇ ਮਸਲੇ ਤਾਂ ਹੈ ਹੀ ਨਹੀਂ।
ਮਸਲੇ ਤੇ ਹੈ ਹੀ ਨਹੀਂ, ਸਾਂਝੇ ਮਸਲੇ ਹੁੰਦੇ ਆ। ਸੋ ਇਸ ਕਰਕੇ ਉਹ ਤੇ ਕੋਈ ਗੱਲ ਨਹੀਂ, ਪਰ ਮੈਂ ਸਮਝਦੀ ਹਾਂ ਕਿ ਤੁਸੀਂ ਔਰਤਾਂ ਦੀ ਛੱਡੋ ਜੀ, ਬੀਬਾ ਜੀ ਤੋਂ ਬਿਨਾਂ ਤੇ ਕੋਈ ਔਰਤ ਉਹ ਸਮਝਦੇ ਨਹੀਂ ਕੋਈ ਔਰਤ ਹੈਗੀ ਹੈ ਕੋਈ ਕੰਪੀਟੀਟਿਵ ਇੱਥੇ। ਉਹ ਤਾਂ 550 ਸਾਲਾਂ ਦੇ ਉੱਤੇ ਅਸੀਂ ਜਾਂਦੇ ਹੁੰਦੇ ਸੀਗੇ ਤੇ ਸੇਵਾ ਕਰਦੇ ਕਰਦੇ ਪਰੇ ਸੋਸ਼ਲ ਮੀਡੀਆ ਨੂੰ ਕਿਹਾ ਹੁੰਦਾ ਸੀ ਕਿ ਮੇਰੀ ਫੋਟੋ ਕੱਲੀ ਦੀ ਆਉਣੀ ਚਾਹੀਦੀ ਜਿੱਥੇ ਮੈਂ ਝਾੜੂ ਫੇਰਦੀ ਹਾਂ। ਉਹ ਤੇ ਮੈਂ ਪ੍ਰਧਾਨ ਰਹੀ ਹਾਂ ਸ਼੍ਰੋਮਣੀ ਕਮੇਟੀ ਦੀ, ਮੇਰੀ ਫੋਟੋ ਨਹੀਂ ਸੀ ਨਾਲ ਚਾਹੁੰਦੇ ਹੁੰਦੇ ਵੀ ਆਵੇ। ਛੱਡੋ ਜੀ, ਉਹਨਾਂ ਦੀ ਸੋਚ ਇੱਦਾਂ ਦੀ ਹੈ, ਉਹ ਨਹੀਂ ਚਾਹੁੰਦੇ ਕੋਈ ਔਰਤ ਅੱਗੇ ਆਵੇ ਪੰਜਾਬ 'ਚ।
ਆਖਰੀ ਸਵਾਲ ਹੈ ਮੇਰਾ ਬੀਬੀ ਜੀ, ਤੁਸੀਂ ਹੁਣ ਕਿਵੇਂ ਦੇਖਦੇ ਹੋ, ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਏਗਾ? ਕਿਉਂਕਿ ਕੁਛ ਹਜੇ ਜਿਹੜੀ ਖਾਸ ਕਰਕੇ ਸਿੱਖ ਜਗਤ ਤੇ ਸਿੱਖ ਸੰਗਤ ਹੈ, ਉਹ ਕਨਫਿਊਜ਼ ਬੈਠੀ ਹੈ, ਸਪੇਸ ਬਹੁਤ ਜ਼ਿਆਦਾ ਹੈ, ਸਿੱਖ ਸਿਆਸਤ, ਸਿੱਖ ਸਿਆਸੀ ਉਹਦੇ ਵਿੱਚ ਖਲਾਅ ਬਹੁਤ ਜ਼ਿਆਦਾ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਜੇ Akal Takht ਤੋਂ ਫਰਮਾਨ ਆ ਜਾਂਦਾ ਹੈ, ਫਿਰ ਵੀ ਕੌਮ ਨੂੰ ਪ੍ਰਵਾਨ ਹੋਏਗਾ?
ਮੈਂ ਨਹੀਂ ਕਹਿ ਸਕਦੀ, ਕਿਉਂਕਿ ਉਹਨਾਂ ਦਾ ਅਧਿਕਾਰ ਖੇਤਰ ਹੈ, ਸਿੰਘ ਸਾਹਿਬਾਨਾਂ ਦਾ ਕੀ ਫੈਸਲਾ ਕਰਦੇ। ਜਦੋਂ ਸ਼੍ਰੀ Akal Takht ਸਾਹਿਬ ਦੇ ਉੱਤੇ ਲੋਕਾਂ ਦੀਆਂ ਭਾਵਨਾਵਾਂ ਦੇ ਅਨੁਸਾਰ ਫੈਸਲੇ ਹੁੰਦੇ ਆ ਤੇ ਕੌਮ ਨੂੰ ਮੰਨਣਾ ਹੀ ਪੈਂਦਾ, ਮੰਨਣਾ ਵੀ ਚਾਹੀਦਾ, ਕਿਉਂਕਿ ਸਾਡੀ ਸਰਵਉੱਚ ਸੰਸਥਾ ਹੈ। ਦੂਜੀ ਜਿਹੜੀ ਗੱਲ ਹੈਗੀ ਹੈ ਕਿ ਆਉਣ ਵਾਲੇ ਸਮੇਂ 'ਚ ਅਸੀਂ ਮਿਹਨਤ ਕਰਾਂਗੇ, ਅਸੀਂ ਬਹੁਤ ਸਾਰੇ ਪ੍ਰੋਗਰਾਮ ਉਲੀਕੇ ਆ, ਅਸੀਂ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦੀਆਂ ਭਾਵਨਾਵਾਂ ਦੇ ਅਨੁਸਾਰ ਕੰਮ ਕਰਕੇ ਲੋਕਾਂ ਦਾ ਭਰੋਸਾ ਜਿੱਤੀਏ ਤੇ ਸ਼੍ਰੋਮਣੀ ਅਕਾਲੀ ਦਲ ਫਿਰ ਉਹਨਾਂ ਲੀਹਾਂ ਤੇ ਲੈ ਕੇ ਆਈਏ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ, ਮਿਹਰਬਾਨੀ, thank you.
ਇਹ ਸਾਡੇ ਨਾਲ ਸੀਗੇ ਬੇਬਾਕ, ਸ਼ਬਦ ਬੇਬਾਕ ਕਹਿਣਾ ਪਏਗਾ, Bibi Jagir Kaur ਜੀ। ਬਹੁਤ ਹੀ ਆਪਣੀ ਪੂਰੇ ਤਰੀਕੇ ਦੇ ਨਾਲ ਪੂਰੇ ਐਕਸਪਲੇਨ ਕਰਕੇ ਤੇ ਬੜੇ ਤੱਥਾਂ ਨਾਲ ਤੇ ਬਹੁਤ ਹੀ ਠਰਮੇ ਦੇ ਨਾਲ ਗੱਲ ਕਰਦੇ ਨੇ, ਆਪਣੀ ਗੱਲ ਰੱਖਦੇ ਨੇ। ਕੁਝ ਗੱਲਾਂ ਉਹਨਾਂ ਨੇ ਬਹੁਤ ਸਾਫ਼-ਸਾਫ਼ ਕਹੀਆਂ, ਖਾਸ ਤੌਰ ਤੇ ਉਹਨਾਂ ਨੇ ਔਰਤਾਂ ਦੇ ਹੱਕ ਦੀ ਪੱਖ ਦੀ ਗੱਲ ਕੀਤੀ ਔਰ ਜੇ ਸਿੱਖੀ ਦੇ ਵਿੱਚ ਗੱਲ ਕਰੀਏ ਤੇ ਉਹਦੇ ਲਈ ਵੀ ਉਹਨਾਂ ਨੇ ਇੱਕ ਹਮੇਸ਼ਾ ਆਵਾਜ਼ ਬੁਲੰਦ ਕਰਦੇ ਰਹੇ, ਉਹਨਾਂ ਨੇ ਗੱਲ ਕੀਤੀ। ਪਰ ਜਿੱਥੋਂ ਤੱਕ ਖਲਾਅ ਦੀ ਗੱਲ ਹੈ ਤੇ ਉਹਨਾਂ ਨੇ ਇਹੀ ਕਿਹਾ ਕਿ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਪੂਰੇ ਇਸ ਵਾਰ ਆਸਵੰਦ ਹੋ ਸਕਦੇ ਹਾਂ ਕਿ ਸ਼ਾਇਦ ਇਸ ਵਾਰ ਫੇਰ ਸਾਰੇ ਦਾ ਸਾਰਾ ਅਕਾਲੀ ਦਲ ਇਕੱਠਾ ਹੋ ਜਾਏ। ਜਿਹੜਾ ਅਕਾਲੀ ਸੁਧਾਰ ਲਹਿਰ ਚਲਾਈ ਜਾ ਰਹੀ ਹੈ, ਉਹਦਾ ਬੇਸਿਕ ਮਕਸਦ ਹੀ ਇਹੀ ਹੈ, ਮੂਲ ਉਹਦਾ ਮਕਸਦ ਹੀ ਇਹੀ ਹੈ ਕਿ ਸਾਰਾ ਸਿੱਖ ਕੌਮ ਜਿਹੜੀ ਹੈ ਉਹ ਇੱਕ ਝੰਡੇ ਥੱਲੇ ਇੱਕ ਕੌਮ ਜਿਹੜੀ ਹੈ, ਇਹ ਕੌਮ ਜਿਹੜੀ ਫਿਰ ਇਕੱਠੀ ਹੋ ਜਾਏ, ਜਿਸ ਦੇ ਨਾਲ ਕਿ ਪੰਜਾਬ ਤੇ ਸਿੱਖਾਂ ਦੇ ਜਿਹੜੇ ਮਸਾਇਲ ਨੇ, ਮਸਲੇ ਨੇ, ਉਹਨਾਂ ਦੇ ਹੱਕਾਂ ਦੀ, ਹਕੂਕਾਂ ਦੀ ਗੱਲ ਕੀਤੀ ਜਾ ਸਕੇ।
ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।